ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਜਗਤ ਸੁਆਮੀ ਸਤਿਗੁਰੂ ਆਪ ਨਿਰੰਕਾਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ, ਸ਼ਬਦਾ ਅਵਤਾਰ ਸਤਿਗੁਰੂ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਹ ਦਰਬਾਰ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੂੰ ਨਮਸਕਾਰ ਹੈ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ ਖਾਲਸਾ ਜੀ, ਜਿਸ ਪਾਤਸ਼ਾਹ ਮਹਾਰਾਜ ਜੀਆਂ ਨੇ ਸਾਨੂੰ ਸੋਝੀ ਬਖਸ਼ੀ ਹੈ, ਜਿਸ ਵਾਹਿਗੁਰੂ ਜੀ ਦੀ ਕਿਰਪਾ ਨਾਲ ਸਾਨੂੰ ਅਗੰਮੀ ਬਾਣੀ ਮਿਲੀ ਹੈ, ਇਲਾਹੀ ਬਾਣੀ ਮਿਲੀ ਹੈ ਖਾਲਸਾ ਜੀ, ਧੁਰ ਦਾ ਗਿਆਨ ਦੇਣ ਵਾਲੀ ਬਾਣੀ ਮਿਲੀ ਹੈ। ਮਹਾਰਾਜ ਅਕਾਲ ਪੁਰਖ ਜੀਆਂ ਦਾ ਨਿੱਜੀ ਰੂਪ ਖਾਲਸਾ ਜੀ, ਸ਼ਬਦਾ ਅਵਤਾਰ ਸਾਨੂੰ ਗੁਰੂ ਮਿਲਿਆ ਹੈ। ਐਸੇ ਸਤਿਗੁਰਾਂ ਤੋਂ ਸਦਾ ਵਾਰਨੇ ਬਲਿਹਾਰਨੇ ਜਾਈਏ, ਕਿਉਂਕਿ ਮਹਾਰਾਜ ਜੀਆਂ ਦਾ ਜਿਹੜਾ ਸ਼ਬਦਾ ਅਵਤਾਰ ਸਰੂਪ ਹੈ ਖਾਲਸਾ ਜੀ, ਇਹ ਸਾਰਿਆਂ ਤੋਂ ਬਲੀ ਹੈ, ਸਾਰਿਆਂ ਤੋਂ ਸਮਰੱਥਾ ਵਾਲਾ ਹੈ, ਕਿਉਂਕਿ ਸ਼ਬਦ ਕਰਕੇ ਮਹਾਰਾਜ ਸਾਰੀ ਸ੍ਰਿਸ਼ਟੀ ਵਿੱਚ ਰਚੇ ਹੋਏ, ਸਾਰੀ ਸ੍ਰਿਸ਼ਟੀ ਵਿੱਚ ਰਚੇ ਹੋਏ ਵਸੇ ਹੋਏ ਹਨ। ਸਾਰਿਆਂ ਘਟਾਂ ਦੇ ਵਿੱਚ ਮਹਾਰਾਜ ਜੀਆਂ ਦਾ ਸ਼ਬਦ ਹੀ ਖਾਲਸਾ ਜੀ ਗੂੰਜ ਰਿਹਾ ਹੈ। ਹਰ ਇੱਕ ਜੀਵ ਦੇ ਅੰਦਰ ਸ਼ਬਦ ਹੈ। ਸੰਸਾਰ ਵਿੱਚ ਕੋਈ ਵੀ ਚੀਜ਼ ਹੈ ਖਾਲਸਾ ਜੀ, ਉਹਦੀ ਆਵਾਜ਼ ਹੈ। ਪਾਣੀ ਹੈ ਛੱਲਾਂ ਦੇ ਵਿੱਚ, ਉਹਦੀ ਆਵਾਜ਼ ਹੈ। ਧਰਤੀ ਦੀ ਆਵਾਜ਼ ਹੈ ਖਾਲਸਾ ਜੀ, ਹਵਾ ਦੀ ਆਵਾਜ਼ ਹੈ, ਖੰਡਾਂ ਬ੍ਰਹਮੰਡਾਂ ਦੀਆਂ ਆਪਣੀਆਂ ਗੂੰਜਾਂ ਹਨ। ਇਹ ਸਾਰੇ ਸ੍ਰਿਸ਼ਟੀ ਦੇ ਵਿੱਚ ਖਾਲਸਾ ਜੀ ਆਵਾਜ਼ ਦਾ ਪਸਾਰਾ ਹੈ, ਸ਼ਬਦ ਦਾ ਪਸਾਰਾ ਹੈ। ਸੋ ਸਾਰੇ ਥਾਂ ਇਹ ਸ਼ਬਦ ਜਿਹੜਾ ਵਸਿਆ ਹੋਇਆ ਹੈ, ਇਹ ਨਿਰੰਕਾਰ ਜੀ ਦਾ ਰੂਪ ਹੈ। ਇੱਥੋਂ ਤੱਕ ਕਿ ਖਾਲਸਾ ਜੀ ਮੁਖ ਬੰਦ ਹੋਵੇ ਤੇ ਸਵਾਸਿਆਂ ਦੀ ਆਵਾਜ਼ ਆਉਂਦੀ ਆ, ਉਹ ਵੀ ਇੱਕ ਸ਼ਬਦ ਹੈ। ਜਿਹੜੇ ਰੁੱਖ ਨੇ ਖੜੇ ਖਲੋਤੇ ਖਾਲਸਾ ਜੀ, ਉਹਨਾਂ ਦੇ ਵਿੱਚੋਂ ਛਾਂ ਛਾਂ ਦੀ ਜਿਹੜੀ ਆਵਾਜ਼ ਆਉਂਦੀ ਆ, ਉਹ ਵੀ ਸ਼ਬਦ ਦੀ ਆਵਾਜ਼ ਹੈ। ਜਿਹੜੇ ਜੀਵ ਨੇ ਜਾਂ ਧਰਤੀ ਦੇ ਕਣ ਹਨ ਖਾਲਸਾ ਜੀ, ਸਾਰੇ ਮਹਾਰਾਜ ਜੀਆਂ ਦੇ ਸ਼ਬਦ ਦਾ ਸਰੂਪ ਹੈ। ਸੋ ਇਹ ਉਹਨੂੰ ਸਮਝ ਆਉਂਦੀ ਹੈ ਜਿਹੜਾ ਭਾਈ ਕੋਈ ਦਸਮ ਦਵਾਰ ਖੋਲ੍ਹਦਾ ਹੈ, ਕੋਈ ਦਿਵ ਦ੍ਰਿਸ਼ਟੀ ਉਹਦੀ ਉਹੋ ਜਿਹੀ ਬਣ ਜਾਂਦੀ ਹੈ। ਕਿਸੇ ਦੀ ਭਗਤੀ ਮਹਾਰਾਜ ਫਲ ਪਾ ਦਿੰਦੇ ਨੇ, ਭਗਤੀ ਨੂੰ ਥਾਏ ਪਾ ਲੈਂਦੇ ਨੇ। ਇਹੋ ਜਿਹੇ ਮਨੁੱਖਾਂ ਨੂੰ ਖਾਲਸਾ ਜੀ ਇਸ ਪ੍ਰਕਾਰ ਸੋਝੀ ਆਉਂਦੀ ਹੈ, ਨਹੀਂ ਤੇ ਬਾਕੀਆਂ ਵਾਸਤੇ ਤਾਂ ਇਹ ਗੱਪ ਗਪੌੜ ਹੀ ਹੈ, ਗੱਲਾਂ ਹੀ ਨੇ। ਸੋ ਜਿਹੜਾ ਧਰਮ ਦਾ ਰਸਤਾ ਹੈ, ਅਧਿਆਤਮਿਕ ਰਸਤਾ ਹੈ ਖਾਲਸਾ ਜੀ, ਉਹਦੇ ਵਿੱਚ ਬਹੁਤ ਕੁਛ ਹੈ। ਜਿਵੇਂ ਮਨੁੱਖ ਕੁਝ ਸਿੱਖਦਾ ਹੈ, ਉਹਦੇ ਵਿੱਚੋਂ ਗਾਂਹ ਕੁਝ ਸਿੱਖਦਾ ਹੈ, ਫਿਰ ਉਹ ਤੋਂ ਅੱਗੇ ਕੁਝ ਸਿੱਖਦਾ ਹੈ, ਹੌਲੀ ਹੌਲੀ ਉਹਨੂੰ ਆਪਣੇ ਕਿੱਤੇ ਦੇ ਵਿੱਚ ਗਿਆਨ ਮਹਾਰਤ ਹਾਸਲ ਹੋ ਜਾਂਦੀ। ਜਿਵੇਂ ਕੋਈ ਮਕੈਨਿਕ ਹੈ ਖਾਲਸਾ ਜੀ, ਨਵੀਂ ਨਵੀਂ ਚੀਜ਼ ਸੰਸਾਰ ਵਿੱਚ ਉਤਰਦੀ ਆਉਂਦੀ, ਉਹ ਨਵਾਂ ਨਵਾਂ ਗਿਆਨ ਉਹਨੂੰ ਮਿਲਦਾ ਹੈ। ਤੇ ਇਵੇਂ ਹੀ ਖਾਲਸਾ ਜੀ ਜਿਵੇਂ ਅਧਿਆਤਮਿਕ ਦਾ ਰਸਤਾ ਹੈ।
ਜਿਸ ਵੇਲੇ ਕੋਈ ਜੀਵ ਤਰੱਕੀ ਕਰਦਾ ਹੈ, ਨਾਮ ਜਪਦਾ ਹੈ, ਭਜਨ ਕਰਦਾ ਹੈ, ਟਿਕਾਉ ਉਹਦੇ ਮਨ ਨੂੰ ਆਉਣ ਲੱਗ ਪੈਂਦਾ, ਸੁਰਤੀ ਬਿਰਤੀ ਵਿੱਚ ਸ਼ਬਦ ਪ੍ਰਕਾਸ਼ ਕਰ ਜਾਂਦਾ ਹੈ, ਫਿਰ ਖਾਲਸਾ ਜੀ ਉਹਨੂੰ ਹੌਲੀ ਹੌਲੀ ਆਪਣੇ ਸਰੀਰ ਦੇ ਭੇਦ ਪਤਾ ਲੱਗਦੇ, ਹੌਲੀ ਹੌਲੀ ਖਾਲਸਾ ਜੀ ਖੰਡਾਂ ਬ੍ਰਹਮੰਡਾਂ ਦੀ ਸੋਝੀ ਆਉਂਦੀ। ਆਪਣੇ ਸਰੀਰ ਦੇ ਵਿੱਚ ਹੀ ਖਾਲਸਾ ਜੀ ਐਡਾ ਭੇਦ ਹੈ ਕਿ ਬੰਦਾ ਜਾਣ ਹੀ ਨਹੀਂ ਸਕਦਾ। ਉਸ ਖਾਲਸਾ ਜੀ ਸੁੱਤੀਆਂ ਹੋਈਆਂ ਸ਼ਕਤੀਆਂ ਨੂੰ ਲੈ ਕੇ ਜੰਮਦਾ ਹੈ, ਸੁੱਤੀਆਂ ਹੋਈਆਂ ਸ਼ਕਤੀਆਂ ਨੂੰ ਲੈ ਕੇ ਮਰ ਜਾਂਦਾ, ਉਹਨੂੰ ਕਿਸੇ ਪ੍ਰਕਾਰ ਸੋਝੀ ਨਹੀਂ ਆਉਂਦੀ। ਉਹਨੂੰ ਇੰਨਾ ਹੀ ਪਤਾ ਹੁੰਦਾ ਕਿ ਸਵੇਰੇ ਉੱਠਣਾ, ਰੋਟੀ ਖਾਣੀ, ਕੰਮ ਤੇ ਜਾਣਾ, ਪੈਸੇ ਕਮਾਉਣੇ, ਸ਼ਾਮਾਂ ਨੂੰ ਆਉਣਾ, ਰੋਟੀ ਖਾਣੀ, ਸੌਂ ਜਾਣਾ। ਇਹੋ ਖਾਲਸਾ ਜੀ ਨਿੱਤਾ ਪ੍ਰਤ ਬੰਦੇ ਦੀ ਕਿਰਤ ਬਣੀ ਹੋਈ ਹੈ। ਪਰ ਮਹਾਰਾਜ ਜੀ ਕਹਿੰਦੇ, ਭਾਈ ਜੇ ਤੂੰ ਸਿਮਰਨ ਕਰੇ, ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪੇ, ਅਭਿਆਸ ਕਰੇ, ਫਿਰ ਤੈਨੂੰ ਸੋਝੀ ਆਵੇ ਕਿ ਨਿਰੰਕਾਰ ਜੀ ਦਾ ਜਿਹੜਾ ਦੇਸ਼ ਹੈ, ਜਿਹੜੀ ਇਹ ਸਾਰੀ ਸ੍ਰਿਸ਼ਟੀ ਹੈ, ਇਹ ਕਿੱਥੇ ਵੱਸਦੀ ਹੈ, ਕੀ ਕੁਛ ਹੈ ਇਸ ਸ੍ਰਿਸ਼ਟੀ ਦੇ ਵਿੱਚ। ਜਦੋਂ ਖਾਲਸਾ ਜੀ ਕੋਈ ਭਜਨ ਬੰਦਗੀ ਕਰਨੀ ਨਹੀਂ ਤੇ ਉਹ ਜਿਹੜੀ ਚੀਜ਼ ਕੋਈ ਵਾਰਤਾ 'ਚ ਵਾਪਰਦੀ ਹੈ ਉਹਨੂੰ ਮੰਨਣਾ ਨਹੀਂ। ਕਿਉਂ ਨਹੀਂ ਮੰਨਣਾ? ਕਿਉਂਕਿ ਉੱਥੋਂ ਤੱਕ ਸੁਰਤੀ ਨਹੀਂ ਗਈ ਹੁੰਦੀ, ਸੁਰਤੀ ਨਹੀਂ ਜਾਂਦੀ, ਫਿਰ ਕਿਵੇਂ ਕੋਈ ਮੰਨ ਲਵੇ। ਇਸੇ ਪ੍ਰਕਾਰ ਜਿਵੇਂ ਖਾਲਸਾ ਜੀ ਕੋਈ ਪੇਂਡੂ ਮਨੁੱਖ ਹੋਵੇ, ਦੇਸੀ ਬੰਦਾ, ਉਹਨੂੰ ਕੋਈ ਕਹਿ ਦੇਵੇ ਕਿ ਜਿਵੇਂ ਪਾਣੀ ਤੋਂ ਬਿਜਲੀ ਬਣਦੀ ਹੈ, ਤੇ ਉਹ ਖਾਲਸਾ ਜੀ ਹੱਸ ਕੇ ਕਹਿ ਦਿੰਦਾ, ਲੈ ਪਾਣੀ ਤੋਂ ਵੀ ਕਦੇ ਬਿਜਲੀ ਬਣੀ ਹੈ। ਸੋ ਉਹੋ ਜਿਹੇ ਬੰਦੇ ਨੂੰ ਕੋਈ ਕਹਿ ਦੇਵੇ ਵੀ ਇੱਕ ਇਹੋ ਜਿਹੀ ਮੱਛੀ ਹੈ ਜਿਹਦੇ ਕੋਲੋਂ ਨਾ ਉੱਥੋਂ ਦੇ ਗੋਰੇ ਜਾਂ ਹੋਰ ਜਿਹੜਾ ਟ੍ਰੇਨਡ ਬੰਦਾ ਹੁੰਦਾ ਉਹ ਮੱਛੀ ਕੋਲੋਂ ਕਈ ਕੰਮ ਲੈਂਦੇ। ਹੁਣ ਦੇਸੀ ਬੰਦਾ ਕਹੂਗਾ, ਲੈ ਮੱਛੀ ਕਿੱਦਾਂ ਕੰਮ ਕਰ ਦੂਗੀ ਜੀ, ਮੱਛੀ ਕਿੱਦਾਂ ਕੰਮ ਕਰ ਸਕਦੀ ਹੈ? ਕਿਉਂਕਿ ਖਾਲਸਾ ਜੀ ਉਹ ਖੂਹ ਦਾ ਡੱਡੂ ਹੈ, ਉਹਨੂੰ ਖੂਹ ਤੋਂ ਬਾਹਰ ਕੁਛ ਨਹੀਂ ਪਤਾ, ਉਹਦੇ ਵਾਸਤੇ ਖੂਹ ਹੀ ਸਾਰਾ ਸੰਸਾਰ ਹੈ। ਇਸੇ ਕਰਕੇ ਕਦੇ ਵੀ ਕਿਸੇ ਨਾਲ ਬਹਿਸ ਬਸਈਆ ਨਾ ਕਰੀਏ। ਕੋਈ ਬੰਦਾ ਕਿਤੇ ਪਹੁੰਚਿਆ ਹੁੰਦਾ, ਕੋਈ ਕਿਤੇ ਪਹੁੰਚਿਆ ਹੁੰਦਾ, ਸੰਸਾਰ ਦੇ ਵਿੱਚ ਖਾਲਸਾ ਜੀ ਭੇਦ ਹੈ, ਕਿਸੇ ਨੇ ਜਾਣ ਲਿਆ ਫਿਰ ਉਹ ਲੋਕਾਂ ਨੂੰ ਦੱਸਦਾ ਨਹੀਂ ਫਿਰਦਾ। ਸੋ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਇਹੋ ਹੀ ਭਾਈ ਅਰਦਾਸ ਬੇਨਤੀ ਕਰੀਏ ਕਿ ਮਹਾਰਾਜ ਸਾਨੂੰ ਸੋਝੀ ਆਵੇ, ਆਪ ਜੀ ਦੇ ਸ਼ਬਦਾਂ ਅਵਤਾਰ ਦੇ ਸਾਨੂੰ ਮਹਾਰਾਜ ਗਿਆਨ ਆ ਜਾਵੇ। ਖਾਲਸਾ ਜੀ ਮਹਾਰਾਜ ਜੀਆਂ ਨੂੰ ਛੱਡ ਕੇ ਲੋਕ ਇੱਧਰ ਉੱਧਰ ਤੁਰੇ ਫਿਰਦੇ, ਸਤਿਗੁਰ ਵਿੱਚ ਸਾਰੀ ਸਮਰੱਥਾ ਹੈ, ਪੂਰਨ ਸਤਿਗੁਰੂ ਹਨ। ਨਾਨਕ ਗੁਰੂ ਗੋਬਿੰਦ ਸਿੰਘ ਪੂਰਨ ਗੁਰ ਅਵਤਾਰ, ਜਗਮਗ ਜੋਤ ਬਿਰਾਜ ਰਹੀ ਸ੍ਰੀ ਅਵਿਚਲ ਨਗਰ ਮਝਾਰ। ਅਵਿਚਲ ਨਗਰ ਖਾਲਸਾ ਜੀ ਜਿੱਥੇ ਸਤਿਗੁਰੂ ਜੀਆਂ ਨੂੰ ਗੁਰਤਾ ਗੱਦੀ ਮਿਲੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸੋ ਖਾਲਸਾ ਜੀ ਇੱਕ ਬੇਨਤੀ ਇੱਥੇ ਜ਼ਰੂਰ ਕਰਨੀ ਹੈ, ਦਾਸਰਾ ਇੰਸਟਾਗ੍ਰਾਮ ਤੇ ਵੀ ਜ਼ਰੂਰ ਪਾਵੇਗਾ ਆਪਣਾ ਫੇਸ ਵਿਖਾ ਕੇ, ਆਪਾਂ ਸਿੱਧੀ ਗੱਲ ਵੀ ਕਰਾਂਗੇ, ਕਿਉਂ ਕਿਸੇ ਤੋਂ ਲੁਕਣਾ। ਇੱਕ ਚੰਗਾ ਭਲਾ ਪੱਗ ਬੰਨ੍ਹੀ ਹੋਈ ਹੈ ਸਰਦਾਰ ਬੰਦਾ, ਮੈਨੂੰ ਉਹਦੀ ਆਈਡੀ ਨਹੀਂ ਪਤਾ ਪਰ ਮੈਨੂੰ ਕਿਸੇ ਨੇ ਭੇਜੀ ਸੀ, ਉਹਨੇ ਕੀ ਚਵਲ ਮਾਰੀ ਹੈ। ਉਹ ਕਹਿੰਦਾ ਕਿ ਜਿਵੇਂ ਨਾ ਇਹ ਮਹਾਰਾਜ ਜੀਆਂ ਨੂੰ ਸ਼ਹੀਦ ਕਰਨ ਵਾਸਤੇ ਉਹਨੇ ਜਦੋਂ ਫੌਜ ਭੇਜੀ ਸੀ ਪੀਰ ਬੁੱਧੂ ਸ਼ਾਹ ਦੇ ਘਰ ਔਰੰਗਜ਼ੇਬ ਨੇ, ਤੇ ਉਹ ਖਾਲਸਾ ਜੀ ਪੀਰ ਬੁੱਧੂ ਸ਼ਾਹ ਜੀ ਨੇ ਜਦੋਂ ਆਪਣਾ ਪੁੱਤਰ ਦੇ ਦਿੱਤਾ ਸੀ, ਆਪਣੇ ਪੁੱਤਰ ਨੂੰ ਕਤਲ ਕਰਕੇ ਤੇ ਖੂਨ ਉਹਦਾ ਬੋਤਲ ਵਿੱਚ ਪਾ ਕੇ ਜਾਂ ਭੇਜ ਦਿੱਤਾ ਸੀ ਵੀ ਆਹ ਉਹਨਾਂ ਦਾ ਖੂਨ ਹੈ ਮਹਾਰਾਜ ਜੀਆਂ ਦਾ, ਆਹ ਉਹ ਪਛਾਣ ਗਿਆ ਸੀ ਇਹ ਗੁਰੂ ਦਾ ਖੂਨ ਨਹੀਂ ਹੈ। ਤੇ ਉਹ ਗੱਲ ਵੇਖੋ ਕਿੱਥੇ ਲਾਉਂਦਾ ਬੇਅਕਲਾ ਕਿ ਅੱਜ ਇਹਨਾਂ ਨੇ ਨਾ ਮਹਾਰਾਜ ਜੀਆਂ ਦਾ ਇੱਕ ਗੁਰੂ ਸਾਡਾ ਇੱਕ ਹੀ ਹੈ, ਇਹਨਾਂ ਨੇ ਨਾ ਦੂਜੇ ਇਸ ਗ੍ਰੰਥ ਦੇ ਉੱਤੇ ਰੁਮਾਲੇ ਪਾ ਲਏ ਤੇ ਉਹਨੂੰ ਗੁਰੂ ਕਹਿਣ ਲੱਗ ਪਏ। ਇਹਨਾਂ ਸਿੱਖਾਂ ਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਾ ਵੀ ਇਹ ਗੁਰੂ ਕਿਹਦਾ ਹੈ। ਉਹਨੇ ਦਸਮ ਗ੍ਰੰਥ ਜੀ ਮਹਾਰਾਜ ਜੀਆਂ ਤੇ ਉਂਗਲ ਕੀਤੀ। ਹੁਣ ਖਾਲਸਾ ਜੀ ਦਾਸਰਾ ਥੋੜੇ ਦਿਨਾਂ ਤੋਂ ਦੋਵੇਂ ਤਿੰਨੇ ਸਰੂਪਾਂ ਦਾ ਨਾਮ ਲੈਣ ਲੱਗ ਪਿਆ। ਇਸ ਕਰਕੇ ਨਹੀਂ ਕਿ ਮੈਨੂੰ ਸੋਝੀ ਨਹੀਂ ਸੀ, ਇਹ ਖਾਲਸਾ ਜੀ ਕੁਦਰਤੀ ਮਹਾਰਾਜ ਨੇ ਆਪੇ ਮੂੰਹੋਂ ਕਢਾ ਲਿਆ, ਮੈਂ ਕਦੇ ਸੋਚ ਕੇ ਕੁਝ ਨਹੀਂ ਬੋਲਿਆ। ਜੋ ਮਹਾਰਾਜ ਜੀ ਬੁਲਾਉਂਦੇ ਉਹ ਬੋਲ ਦਈਦਾ। ਖਾਲਸਾ ਜੀ, ਜਿਹੜਾ ਸ੍ਰੀ ਦਸਮ ਗ੍ਰੰਥ ਜੀ ਮਹਾਰਾਜ ਜੀਆਂ ਦਾ ਸਰੂਪ ਹੈ, ਇਹ ਸਾਡੇ ਪੰਥ ਵਿੱਚ ਸ਼ੁਰੂ ਤੋਂ ਚੱਲਿਆ ਆ ਰਿਹਾ। ਅਕਾਲ ਤਖਤ ਸਾਹਿਬ ਵਿੱਚ ਖਾਲਸਾ ਜੀ ਜਗ੍ਹਾ ਬਣੀ ਹੋਈ ਹੈ। ਮੈਂ ਤੁਹਾਨੂੰ ਉਦਾਹਰਨ ਦੇ ਦਿੰਦਾ। ਜਿਸ ਵੇਲੇ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦਰਸ਼ਨ ਕਰਨ ਜਾਓ, ਜਿੱਥੇ ਖਾਲਸਾ ਜੀ ਉਹ ਬੇਰੀ ਹੈ, ਲਾਚੀ ਬੇਰੀ, ਜਿੱਥੇ ਮਹਾਰਾਜਾ ਰਣਜੀਤ ਸਿੰਘ ਨੂੰ ਬੰਨ੍ਹ ਕੇ ਬਾਬਾ ਜੀ ਬਾਬਾ ਫੂਲਾ ਸਿੰਘ ਸਾਹਿਬ ਜੀ ਹੁਣਾਂ ਨੇ ਕੌੜੇ ਮਾਰੇ ਸੀ, ਉੱਥੋਂ ਤੁਸੀਂ ਜਦੋਂ ਤਾਂਹ ਨੂੰ ਚੜ੍ਹਦੇ ਹੋ, ਪੌੜੀਆਂ ਉੱਪਰ ਨੂੰ ਚੜ੍ਹਦੇ ਅਕਾਲ ਤਖਤ ਸਾਹਿਬ ਜੀ ਨੂੰ, ਉੱਥੋਂ ਫਿਰ ਖਾਲਸਾ ਜੀ ਤੁਸੀਂ ਸੱਜੇ ਹੱਥ ਨੂੰ ਪ੍ਰਵੇਸ਼ ਕਰਕੇ ਅੰਦਰ ਜਾਂਦੇ ਹੋ। ਜਦੋਂ ਅੰਦਰ ਜਾਂਦੇ ਹੋ ਤੇ ਖੱਬੇ ਹੱਥ ਸੱਚਖੰਡ ਸਾਹਿਬ ਬਣਿਆ, ਜਿੱਥੇ ਮਹਾਰਾਜ ਜੀਆਂ ਦਾ ਸੁੱਖ ਆਸਣ ਸਥਾਨ ਹੈ। ਉਹ ਤੋਂ ਅੱਗੇ ਜਾਂਦੇ ਹੋ ਤੇ ਮਹਾਰਾਜ ਜੀਆਂ ਦਾ ਪ੍ਰਕਾਸ਼ ਹੈ ਸੱਜੇ ਹੱਥ। ਸਤਿਗੁਰੂ ਜੀਆਂ ਦਾ ਪ੍ਰਕਾਸ਼ ਜਿਹੜਾ ਨਾ ਉਹ ਇੱਕ ਪਾਸੇ ਨੂੰ ਕੀਤਾ ਹੋਇਆ ਤੇ ਮਹਾਰਾਜ ਜੀ ਦੀ ਤਾਬਿਆ ਸਿੰਘ ਬੈਠਾ ਹੁੰਦਾ। ਉਸੇ ਪ੍ਰਕਾਰ ਖਾਲਸਾ ਜੀ ਇਧਰਲੀ ਸਾਈਡ ਇੱਕ ਜਗ੍ਹਾ ਖਾਲੀ ਪਈ ਹੈ, ਉਹ ਜਗ੍ਹਾ ਧੰਨ ਸ਼੍ਰੀ ਗੁਰੂ ਦਸਮ ਗ੍ਰੰਥ ਜੀ ਮਹਾਰਾਜ ਜੀ ਦੀ ਸੀ। ਉੱਥੇ ਪਹਿਲਾਂ ਮਹਾਰਾਜ ਜੀਆਂ ਦਾ ਪ੍ਰਕਾਸ਼ ਹੁੰਦਾ ਸੀ। ਖਾਲਸਾ ਜੀ 1920 ਦੇ ਵਿੱਚ ਜਿਸ ਵੇਲੇ ਸ਼੍ਰੋਮਣੀ ਕਮੇਟੀ ਕਾਬਜ ਹੋਈ ਹੈ, ਖਾਲਸਾ ਜੀ ਇਹਨਾਂ ਨੇ ਮਹਾਰਾਜ ਜੀਆਂ ਦਾ ਧੰਨ ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦੀ ਲਿਖੀ ਹੋਈ ਬਾਣੀ ਨੂੰ ਖਾਲਸਾ ਜੀ ਇਹਨਾਂ ਨੇ ਪੀੜ੍ਹੇ ਥੱਲੇ ਬਰਛਾ ਦੇ ਕੇ ਤੇ ਮਹਾਰਾਜ ਜੀਆਂ ਦਾ ਸਰੂਪ ਜਿਹੜਾ ਸੀ ਅਕਾਲ ਤਖਤ ਸਾਹਿਬ ਤੋਂ ਥੱਲੇ ਸਿੱਟ ਦਿੱਤਾ ਸੀ। ਤੇ ਖਾਲਸਾ ਜੀ ਉਸ ਵੇਲੇ ਆਪਣੀ ਫੌਜ ਨੇ ਮਹਾਰਾਜ ਜੀਆਂ ਦਾ ਸਰੂਪ ਚੁੱਕ ਕੇ ਹਿੱਕ ਨਾਲ ਲਾ ਕੇ ਤੇ ਉੱਥੋਂ ਆ ਗਏ ਸੀ, ਕਿਉਂਕਿ ਇਹ ਮਸੰਦ ਉਸ ਵੇਲੇ ਉੱਥੇ ਕਾਬਜ ਹੋ ਗਏ। ਉਹ ਦਿਨਾਂ ਤੋਂ ਲੈ ਕੇ ਅੱਜ ਤੱਕ ਉੱਥੇ ਮਹਾਰਾਜ ਜੀਆਂ ਦਾ ਪ੍ਰਕਾਸ਼ ਨਹੀਂ। ਤੇ 1920 ਤੋਂ ਬਾਅਦ ਖਾਲਸਾ ਜੀ ਸਿੱਖ ਕਦੇ ਇਕੱਤਰ ਨਹੀਂ ਹੋਏ, ਦੋ ਫਾੜ ਹੁੰਦੀ ਗਈ ਕੌਮ ਉਦੋਂ ਤੋਂ, ਕਿਉਂਕਿ ਸਾਨੂੰ ਮਹਾਰਾਜ ਜੀ ਕਲਗੀਧਰ ਪਾਤਸ਼ਾਹ ਨੇ ਇਕੱਲੀ ਭਗਤੀ ਨਹੀਂ ਦਿੱਤੀ, ਨਾਲ ਸ਼ਕਤੀ ਦਿੱਤੀ ਹੈ। ਖਾਲਸਾ ਜੀ ਭਗਤੀ ਦਾ ਸਰੂਪ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਤੇ ਸ਼ਕਤੀ ਦਾ ਸਰੂਪ ਸ਼੍ਰੀ ਦਸਮ ਗ੍ਰੰਥ ਜੀ ਮਹਾਰਾਜ ਨੇ। ਸੋ ਖਾਲਸਾ ਜੀ ਇਹ ਉਦੋਂ ਤੋਂ ਭਸੂੜੀ ਪਈ ਹੈ ਤੇ ਗੋਰਿਆਂ ਨੇ ਇਹ ਜਿਹੜੀ ਚੀਜ਼ ਸੀ ਵੇਖ ਲਈ ਸੀ ਵੀ ਇਹ ਸਿੱਖ ਜਿਹੜੇ ਨੇ ਇਹਨਾਂ ਨੂੰ ਅਸੀਂ ਜੰਗ ਵਿੱਚ ਨਹੀਂ ਹਰਾ ਸਕਦੇ, ਇਹਨਾਂ ਨੂੰ ਇਹਨਾਂ ਦੇ ਸਿਧਾਂਤਾਂ ਤੋਂ ਤੋੜੀਏ ਤੇ ਫਿਰ ਆਪਾਂ ਇਹਨਾਂ ਨੂੰ ਜਿੱਤ ਸਕਦੇ ਹਾਂ, ਵੈਸੇ ਨਹੀਂ ਜਿੱਤ ਸਕਦੇ।
ਸੋ ਆਪਾਂ ਇਹ ਜਿਹੜੀ ਵਿਚਾਰ ਕੱਲ੍ਹ ਵਾਲੀ ਵੀਡੀਓ ਜਿਹੜੀ ਪਾਵਾਂਗੇ, ਉਹਦੇ ਵਿੱਚ ਵੀ ਰੱਖਾਂਗੇ, ਕਿਉਂਕਿ ਪਤਾ ਲੱਗਣਾ ਚਾਹੀਦਾ, ਜਿਹੜੀ ਸੰਗਤ ਸੁਣਦੀ ਹੈ ਉਹਨੂੰ ਗਿਆਨ ਆਉਣਾ ਚਾਹੀਦਾ। ਤੇ ਖਾਲਸਾ ਜੀ, ਤੁਹਾਨੂੰ ਸੱਚ ਉਹੀ ਸੁਣਾਵੇਗਾ ਜਿਹੜਾ ਮਹਾਰਾਜ ਜੀਆਂ ਨੂੰ ਮੰਨਦਾ ਹੋਵੇਗਾ, ਤੇ ਦਾਸਰਾ ਮਹਾਰਾਜ ਜੀਆਂ ਨੂੰ ਖਾਲਸਾ ਜੀ ਉਵੇਂ ਹੀ ਮੰਨਦਾ ਹੈ ਜਿਵੇਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੰਨਦੇ ਆ। ਹਾਂ, ਗੁਰੂ ਸਾਡਾ ਇੱਕ ਹੈ, ਗੁਰੂ ਗੁਰਤਾ ਗੱਦੀ ਜਿਨ੍ਹਾਂ ਨੂੰ ਮਿਲੀ ਹੈ ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਨ। ਤੇ ਖਾਲਸਾ ਜੀ, ਪਰ ਸ੍ਰੀ ਦਸਮ ਗ੍ਰੰਥ ਜੀ ਮਹਾਰਾਜ ਜੀ, ਉਹ ਜਿਵੇਂ ਖਾਲਸਾ ਜੀ ਆਪਾਂ ਅੱਜ ਪੜ੍ਹਦੇ ਹਾਂ, ਇੱਕ ਛੋਟੀ ਜਿਹੀ ਉਦਾਹਰਨ ਦੇ ਦੇਵਾਂ, ਜਿਵੇਂ ਆਪਾਂ ਇੰਗਲਿਸ਼ ਪੜ੍ਹਦੇ ਹਾਂ ਤੇ ਖਾਲਸਾ ਜੀ ਉਹਦੇ ਨਾਲ ਇੱਕ ਗ੍ਰਾਮਰ ਹੁੰਦੀ ਹੈ। ਹੁਣ ਇੰਗਲਿਸ਼ ਜਿਹੜੀ ਹੈ ਉਹਦੇ ਨਾਲ ਗ੍ਰਾਮਰ ਨੂੰ ਕੋਈ ਮਾੜਾ ਨਹੀਂ ਕਹਿੰਦਾ, ਉਹਦੇ ਵਿੱਚੋਂ ਕਈ ਕੁਝ ਸਿੱਖਦੇ ਹਾਂ। ਇਸੇ ਪ੍ਰਕਾਰ ਖਾਲਸਾ ਜੀ ਸਾਰਾ ਜਿਹੜਾ ਭੇਦ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਉਹ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚੋਂ ਮਿਲੇਗਾ। ਵੱਡੇ ਵੱਡੇ ਰਾਜਿਆਂ ਦੇ ਨਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਆਉਂਦੇ, ਉਹਨਾਂ ਦਾ ਜਿਹੜਾ ਵਿਸਥਾਰ ਹੈ ਸ੍ਰੀ ਦਸਮ ਚੋਂ ਮਿਲਦਾ। ਬਾਕੀ ਵਿਚਾਰ ਆਪਾਂ ਕੱਲ੍ਹ ਨੂੰ ਖਾਲਸਾ ਜੀ ਕਰਾਂਗੇ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਇਹ ਹੱਡ ਬੀਤੀ ਖਾਲਸਾ ਜੀ ਇੱਕ ਵੀਰ ਨੇ ਸੁਣਾਉਣਾ ਕੀਤੀ ਹੈ ਕਿ ਕਿਵੇਂ ਮਹਾਰਾਜ ਜੀਆਂ ਦੀ ਕਿਰਪਾ ਵਰਤੀ, ਕਿਵੇਂ ਸ਼ਹੀਦਾਂ ਸਿੰਘਾਂ ਨੇ ਦਇਆ ਕੀਤੀ, ਕਿਵੇਂ ਕਾਰਜ ਸਫਲੇ ਹੋਏ। ਵੀਰ ਕਹਿੰਦਾ ਕਿ ਜਦੋਂ ਮੈਂ ਇੱਥੇ ਸਾਂ, ਇੱਥੇ ਮੈਂ ਟਰੱਕ ਚਲਾਉਂਦਾ ਸਾਂ, ਆਪਣਾ ਸਾਡਾ ਛੋਟਾ ਟਰੱਕ ਸੀ, ਮੇਰੇ ਫਾਦਰ ਸਾਹਿਬ ਚਲਾਉਂਦੇ ਹੁੰਦੇ ਸੀ, ਉਹਨਾਂ ਦੇ ਨਾਲ ਨਾਲ ਫਿਰ ਮੈਂ ਚਲਾਉਣ ਲੱਗ ਪਿਆ। ਅਸੀਂ ਜੰਮੂ ਨੂੰ ਜਾਂਦੇ ਸਾਂ ਪੰਜਾਬ ਤੋਂ, ਤੇ ਬਹੁਤ ਸਮਾਂ ਮੈਂ ਟਰੱਕ ਚਲਾਉਂਦਾ ਰਿਹਾ। ਬਾਅਦ ਵਿੱਚ ਇੱਕ ਮੇਰਾ ਮਿੱਤਰ ਸੀ ਤੇ ਉਹਨੇ ਮਹਾਰਾਜ ਦੀ ਕਿਰਪਾ ਸਦਕਾ ਮੇਰਾ ਬਹੁਤ ਸੋਚਿਆ, ਉਹ ਬਾਹਰ ਸੀ ਤੇ ਉਹ ਅਮਰੀਕਾ ਦੇ ਵਿੱਚ ਸੀ। ਉਹਨੇ ਕਿਹਾ ਵੀ ਚੱਲ ਮੈਂ ਤੇਰੇ ਲਈ ਕੁਛ ਕਰੂੰਗਾ, ਕਿਉਂਕਿ ਅਸੀਂ ਇਕੱਠੇ ਪੜ੍ਹੇ ਸਾਂ, ਇਕੱਠੇ ਰਹੇ, ਇਕੱਠਿਆਂ ਰੋਟੀ ਖਾਧੀ। ਤੇ ਕੁਦਰਤੀ ਇੱਕ ਸਬੱਬ ਬਣਿਆ ਕਿ ਮੇਰਾ ਬਾਪੂ ਜਿਹੜਾ ਸੀ ਉਹ ਸ਼ੁਰੂ ਤੋਂ ਹੀ ਮਹਾਰਾਜ ਜੀ ਬਾਬਾ ਦੀਪ ਸਿੰਘ ਸਾਹਿਬ ਨੂੰ, ਬਾਬਾ ਨੋਧ ਸਿੰਘ ਸਾਹਿਬ ਨੂੰ ਬਹੁਤ ਮੰਨਦਾ ਸੀ। ਤੇ ਜਦੋਂ ਵੀ ਅਸੀਂ ਕਿਤੇ ਆਉਣਾ ਇੱਧਰ ਨੂੰ ਤੇ ਉਹਨੇ ਇੱਥੇ ਜ਼ਰੂਰ ਆਉਣਾ, ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ ਤੇ ਹੋ ਕੇ ਜਾਣਾ। ਤੇ ਕਈ ਵਾਰ ਸਾਡਾ ਸਮਾਨ ਇਹੋ ਜਿਹਾ ਸੀ, ਅਸੀਂ ਤਰਨ ਤਾਰਨ ਲਾਹੁਣਾ ਜਾਂ ਅੰਮ੍ਰਿਤਸਰ ਲਾਹੁਣਾ, ਤੇ ਉਦੋਂ ਫਿਰ ਮਹਾਰਾਜ ਜੀਆਂ ਦੇ ਸਥਾਨ ਤੇ ਜ਼ਰੂਰ ਜਾਣਾ। ਕਹਿੰਦਾ ਵੀ ਮੇਰਾ ਵੀ ਉੱਦਾਂ ਸੁਭਾਅ ਬਣ ਗਿਆ ਤੇ ਮੈਂ ਮਹਾਰਾਜ ਦੇ ਚਰਨਾਂ ਵਿੱਚ ਇਹੋ ਹੀ ਅਰਦਾਸ ਕਰਨੀ ਕਿ ਸੱਚੇ ਪਾਤਸ਼ਾਹ ਸਾਨੂੰ ਤੂੰ ਸੈੱਟ ਕਰਨਾ ਜ਼ਿੰਦਗੀ ਦੇ ਵਿੱਚ, ਅਸੀਂ ਕਿਸੇ ਦੇ ਮੁਹਤਾਜ ਨਹੀਂ ਬਣਨਾ, ਕਿਸੇ ਨੂੰ ਨਹੀਂ ਕਹਿਣਾ, ਸ਼ਹੀਦੋ ਸਿੰਘੋ ਤੁਸੀਂ ਕਿਰਪਾ ਕਰੋ। ਕਹਿੰਦਾ ਐਵੇਂ ਹੀ ਮੈਂ ਅਰਦਾਸਾਂ ਬੇਨਤੀਆਂ ਮਹਾਰਾਜ ਦੇ ਚਰਨਾਂ ਵਿੱਚ ਇੱਦਾਂ ਤੁਰਦਿਆਂ ਫਿਰਦਿਆਂ ਗੱਡੀ ਚਲਾਉਂਦਿਆਂ ਕਰਦੇ ਰਹਿਣਾ। ਕਹਿੰਦੇ ਮੇਰੇ ਮਿੱਤਰ ਨੇ ਨਾ ਆਪੇ ਹੀ ਇੱਕ ਦਿਨ ਮੈਨੂੰ ਕਹਿ ਤਾ ਵੀ ਤੂੰ ਪਾਸਪੋਰਟ ਹੈਗਾ ਤੇਰਾ ਤੇ ਮੈਨੂੰ ਫੋਟੋ ਕਾਪੀ ਦੇ ਜਾਂ ਪਾਸਪੋਰਟ ਦੀ ਕਾਪੀ ਦੇ ਤੇ ਮੈਂ ਤੇਰਾ ਸੋਚੂੰਗਾ। ਮਹਾਰਾਜ ਦੀ ਕਿਰਪਾ ਹੋਈ, ਕਾਪੀ ਮੇਰੇ ਕੋਲੋਂ ਲੈ ਗਿਆ, 2 ਸਾਲ ਲੰਘ ਗਏ, ਕੁਛ ਨਹੀਂ ਉਹਨੇ ਸੋਚਿਆ। ਤੇ ਮੈਂ ਵੀ ਸੋਚਿਆ ਵੀ ਚੱਲ ਸਾਰੇ ਕਹਿੰਦੇ ਹੀ ਹੁੰਦੇ ਆ, ਪਰ ਮਹਾਰਾਜ ਦੀ ਬੜੀ ਕਿਰਪਾ ਵਰਤੀ, ਸ਼ਹੀਦਾਂ ਨੇ ਦਇਆ ਕੀਤੀ, ਮੇਰੇ ਮਿੱਤਰ ਨੇ ਮੇਰਾ ਬਾਹਰ ਦਾ ਬਣਾ ਤਾ ਤੇ ਮੈਂ ਬਾਹਰ ਨੂੰ ਤਿਆਰੀ ਕਰ ਲਈ। ਮਹਾਰਾਜ ਦੀ ਕਿਰਪਾ ਨਾਲ ਉੱਥੇ ਚਲਾ ਗਿਆ। ਉੱਥੇ ਜਾ ਕੇ ਮੈਨੂੰ ਸੀ ਵੀ ਮੈਂ ਇੱਥੇ ਟਰੱਕ ਚਲਾਉਂਦਾ ਰਿਹਾ, ਮੈਂ ਵੱਡਾ ਟਰੱਕ ਵੀ ਚਲਾਇਆ, ਛੋਟੇ ਵੀ ਚਲਾਏ।
ਮੈਨੂੰ ਸੀ ਉੱਥੇ ਡਰਾਈਵਿੰਗ ਕਰਾਂਗਾ। ਤੇ ਉਹ ਵੀਰ ਕਹਿੰਦਾ ਜਦੋਂ ਮੈਂ ਉੱਥੇ ਗਿਆ, ਉੱਥੇ ਨਿੱਕੀਆਂ ਮੋਟੀਆਂ ਦਿਹਾੜੀਆਂ ਲਾਈਆਂ, ਕਦੇ ਕਿਤੇ ਚਲੇ ਜਾਣਾ, ਕਦੇ ਕੋਈ ਕੰਮ, ਕਦੇ ਕੋਈ ਕੰਮ। ਚਲੋ ਮਹਾਰਾਜ ਦੀ ਕਿਰਪਾ ਨਾਲ ਪੈਸੇ ਤਾਂ ਬਣਦੇ ਸੀ, ਪਰ ਮੇਰੀ ਇੱਛਾ ਸੀ ਵੀ ਮੈਂ ਡਰਾਈਵਰ ਬਣਾਂ, ਵੀ ਟਰੱਕ ਡਰਾਈਵਰ ਬਣਾਂ। ਤੇ ਉਹ ਵੀਰ ਕਹਿੰਦਾ ਕਿ ਮੈਂ ਨਾ ਉੱਥੇ ਟੈਸਟ ਵੀ ਦਿੱਤਾ, ਕੋਈ ਵਗੈਰਾ ਕੋਈ ਸਟੱਡੀ ਹੁੰਦੀ ਆ, ਵਾਹਿਗੁਰੂ ਜਾਣੇ ਉਹਦਾ ਕੀ ਹੁੰਦਾ, ਮੈਨੂੰ ਉਹਦੇ ਬਾਰੇ ਖਾਲਸਾ ਜੀ ਨਹੀਂ ਪਤਾ। ਉਹ ਵੀਰ ਕਹਿੰਦਾ ਕਿ ਮੈਂ ਨਾ ਲਾਇਸੈਂਸ ਵਾਸਤੇ ਅਪਲਾਈ ਕੀਤਾ, ਇੱਕ ਵਾਰ ਮੈਂ ਫੇਲ ਹੋ ਗਿਆ, ਪਤਾ ਨਹੀਂ 2 ਚਾਂਸ ਹੁੰਦੇ ਕਿ ਕਿੰਨੇ ਚਾਂਸ ਹੁੰਦੇ, ਉਹ ਦੱਸਦਾ ਸੀ। ਕਹਿੰਦਾ ਮੈਂ ਦੂਸਰੀ ਵਾਰੀ ਅਪਲਾਈ ਕੀਤਾ ਤੇ ਮੈਂ ਉੱਥੇ ਜਾ ਕੇ ਅਸਲ ਦੇ ਵਿੱਚ ਸ਼ਹੀਦਾਂ ਸਿੰਘਾਂ ਨੂੰ ਭੁੱਲ ਗਿਆ ਸਾਂ। ਜਿੱਥੇ ਮੈਂ ਇੱਥੇ ਇੰਨੀਆਂ ਅਰਦਾਸਾਂ ਕਰਨੀਆਂ, ਉੱਥੇ ਮੈਂ ਕਰਨੋਂ ਹੀ ਹਟ ਗਿਆ ਸਾਂ। ਇਹ ਵੀ ਖਾਲਸਾ ਜੀ ਬੜੀ ਵੱਡੀ ਚੀਜ਼ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਆਪਣੇ ਅਸਥਾਨ ਮਹਾਰਾਜ ਸਜੇ ਹੋਏ ਨਿੱਜ ਸਥਾਨ ਦੇ ਵਿੱਚ ਸਤਿਗੁਰੂ ਜੀ ਸੁਰਤੀ ਬਿਰਤੀ ਕਰਕੇ ਖਾਲਸਾ ਜੀ ਅਕਾਲ ਪੁਰਖ ਮਹਾਰਾਜ ਦੇ ਕੋਲ ਪਹੁੰਚਦੇ। ਜਿਹੜੀ ਪੁਰਾਣੀ ਬਾਲੇ ਵਾਲੀ ਸਾਖੀ ਆ, ਉਹਦੇ ਵਿੱਚ ਇਹ ਬਚਨ ਆਉਂਦੇ ਕਿ ਮਹਾਰਾਜ ਜੀ ਅਕਾਲ ਪੁਰਖ ਕੋਲੇ ਪਹੁੰਚਦੇ ਤੇ ਸਤਿਗੁਰੂ ਜੀ ਮਹਾਰਾਜ ਨਾ ਅਕਾਲ ਪੁਰਖ ਜੀਆਂ ਦੀ ਜੋਤ ਨੂੰ ਆਖਦੇ, ਆਪ ਹੀ ਨੇ, ਆਪਣਾ ਹੀ ਸਰੂਪ ਹੈ। ਕਹਿੰਦੇ ਨੇ ਕਿ ਮਹਾਰਾਜ ਜੀ ਸੰਸਾਰ ਦੇ ਵਿੱਚ ਬਹੁਤ ਦੁੱਖ ਹੈ, ਬਹੁਤ ਕਲੇਸ਼ ਹੈ, ਮਹਾਰਾਜ ਕਿਰਪਾ ਕਰੋ। ਤੇ ਅਕਾਲ ਪੁਰਖ ਜੀ ਨੇ ਕਹਿਣਾ ਕੀਤਾ ਵੀ ਜਿਹੜਾ ਸਾਨੂੰ ਵਿਸਾਰੇਗਾ ਉਹਦੇ ਵਾਸਤੇ ਅਸੀਂ ਦੁੱਖ ਬਣਾਇਆ। ਤੇ ਮਹਾਰਾਜ ਕਹਿਣ ਲੱਗੇ ਵੀ ਤੈਨੂੰ ਆਪਣਾ ਸਰੂਪ ਹੀ ਅਸੀਂ ਸਾਜ ਕੇ ਗੁਰੂ ਨਾਨਕ ਸਾਹਿਬ ਜੀ ਤੁਹਾਨੂੰ ਭੇਜਿਆ ਧਰਤੀ ਤੇ, ਜਿਹੜਾ ਜਿਹੜਾ ਨਾਮ ਸਿਮਰੇਗਾ ਉਹ ਸਾਡੇ ਕੋਲੋਂ ਸੁੱਖ ਪ੍ਰਾਪਤ ਕਰੇਗਾ, ਤੇ ਜਿਹੜਾ ਸਾਨੂੰ ਵਿਸਾਰੇਗਾ ਮਹਾਰਾਜ ਕਹਿੰਦੇ ਉਹਦੇ ਵਾਸਤੇ ਅਸੀਂ ਦੁੱਖ ਪੈਦਾ ਕੀਤਾ, ਉਹਨੂੰ ਦੁੱਖ ਘੇਰ ਲਏਗਾ। ਇਹ ਸੱਚਾਈ ਹੈ। ਜਿੰਨਾ ਚਿਰ ਮਹਾਰਾਜ ਜੀਆਂ ਦੀ ਯਾਦ ਖਾਲਸਾ ਜੀ ਹਿਰਦੇ ਵਿੱਚ ਰਹਿੰਦੀ ਆ, ਕਿਸੇ ਪ੍ਰਕਾਰ ਦਾ ਵਿਘਨ ਨਹੀਂ ਆਉਂਦਾ। ਇਹ ਸੱਚ ਹੈ। ਮਹਾਰਾਜ ਨੂੰ ਸਿਮਰਦੇ ਰਹਿਣਾ, ਮਹਾਰਾਜ ਨੂੰ ਯਾਦ ਕਰਨਾ। ਫਿਰ ਵੱਡੀ ਗੱਲ ਖਾਲਸਾ ਜੀ ਅਕਾਲ ਪੁਰਖ ਜੀ ਨੇ ਕਹਿਣਾ ਕੀਤੀ ਕਿ ਗੁਰੂ ਨਾਨਕ ਸਾਹਿਬ ਜੀਆਂ ਤਾਈਂ ਕਿ ਗੁਰੂ ਨਾਨਕ ਸਾਹਿਬ ਜੀ ਜਿਹੜਾ ਤੁਹਾਡਾ ਨਾਮ ਲਵੇਗਾ ਉਹਨੂੰ ਮੈਂ ਮੁਕਤੀ ਦਾ ਪਦ ਦੇਵਾਂਗਾ, ਉਹਨੂੰ ਆਪਣੇ ਨਾਮ ਤੋਂ ਵੀ ਜ਼ਿਆਦਾ ਸੁੱਖ ਦੇਵਾਂਗਾ। ਜਿਹੜਾ ਕੋਈ ਮੈਨੂੰ ਜਪੇਗਾ ਸਿੱਧਾ, ਅਕਾਲ ਪੁਰਖ ਜੀ ਕਹਿੰਦੇ ਉਹਨੂੰ ਸੁੱਖ ਭਾਵੇਂ ਘੱਟ ਮਿਲੇ, ਪਰ ਜਿਹੜਾ ਤੇਰਾ ਨਾਮ ਜਪੇਗਾ ਗੁਰੂ ਨਾਨਕ ਸਾਹਿਬ ਜੀ ਉਹਨੂੰ ਸੁੱਖ ਵਧੇਰੇ ਮੈਂ ਦਿਆਂਗਾ। ਸੋ ਖਾਲਸਾ ਜੀ ਜਦੋਂ ਆਪਾਂ ਵਿਸਾਰ ਦਿੰਦੇ ਹਾਂ ਮਹਾਰਾਜ ਨੂੰ, ਉਦੋਂ ਫਿਰ ਵਿਘਨ ਆਉਣ ਲੱਗ ਪੈਂਦੇ। ਮਹਾਰਾਜ ਸੱਚੇ ਪਾਤਸ਼ਾਹ ਬਾਣੀ ਵਿੱਚ ਵੀ ਖਾਲਸਾ ਜੀ ਬਚਨ ਕਰਦੇ ਵੀ ਕਿੱਦਾਂ ਵਿਘਨ ਲੱਗਦੇ ਆ, ਕਿੱਦਾਂ ਦੁੱਖ ਲੱਗਦੇ ਆ। ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ, ਕੋਟ ਵਿਘਨ ਤਿਸ ਲਾਗਤੇ ਜਿਸਨੂੰ ਵਿਸਰੈ ਨਾਉ। ਜਿਨ੍ਹਾਂ ਨੂੰ ਮਹਾਰਾਜ ਦਾ ਨਾਮ ਵਿਸਰ ਜਾਂਦਾ ਹੈ, ਫਿਰ ਖਾਲਸਾ ਜੀ ਉਹਨਾਂ ਨੂੰ ਕਰੋੜਾਂ ਹੀ ਜਿਹੜੇ ਵਿਘਨ ਨੇ, ਕਰੋੜਾਂ ਹੀ ਜਿਹੜੇ ਆ ਕੇ ਖਾਲਸਾ ਜੀ ਕਲੇਸ਼ ਨੇ ਘੇਰ ਲੈਂਦੇ। ਸੋ ਕਦੇ ਵੀ ਵਾਹਿਗੁਰੂ ਜੀ ਨੂੰ ਵਿਸਾਰੀਏ ਨਾ, ਭੁਲਾਈਏ ਨਾ, ਮਹਾਰਾਜ ਨੂੰ ਸਦਾ ਯਾਦ ਰੱਖੀਏ, ਕਿਉਂਕਿ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੂੰ ਯਾਦ ਕਰਨ ਤੇ ਖਾਲਸਾ ਜੀ ਆਪਣੇ ਆਪ ਕੰਮ ਜਿਹੜੇ ਸਵਰ ਜਾਂਦੇ। ਮਹਾਰਾਜ ਜੀਆਂ ਦਾ ਬਚਨ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ, ਇਹ ਆਪਣੇ ਕੋਲੋਂ ਖਾਲਸਾ ਜੀ ਮੈਂ ਗੱਲ ਨਹੀਂ ਕਰ ਰਿਹਾ। ਮਹਾਰਾਜ ਕਹਿੰਦੇ, ਧਰਨ ਸੁਵੰਨੀ ਖੜ ਰਤਨ ਜੜਾਵੀ, ਪ੍ਰੇਮ ਪੁਰਖ ਹਰ ਪ੍ਰੇਮ ਪੁਰਖ ਮਨ ਵੁਠਾ, ਸਭੇ ਕਾਜ ਸੁਹੇਲੜੇ ਥੀਏ, ਗੁਰੂ ਨਾਨਕ ਸਤਿਗੁਰ ਤੁਠਾ। ਕਹਿੰਦੇ ਜਦੋਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤੁੱਠ ਜਾਂਦੇ ਆ ਨਾ, ਖੁਸ਼ ਹੋ ਜਾਂਦੇ ਕਿਸੇ ਮਨੁੱਖ ਤੇ, ਫਿਰ ਜਿਹੜੇ ਸਭੇ ਕਾਰਜ ਹਨ ਉਹ ਸੁਹੇਲੇ ਹੋ ਜਾਂਦੇ, ਸੌਖੇ ਹੋ ਜਾਂਦੇ, ਸਾਰੇ ਕਾਰਜ ਸਵਰ ਜਾਂਦੇ, ਜਿਹੜਾ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀਆਂ ਨੂੰ ਖੁਸ਼ ਕਰ ਲੈਂਦਾ। ਤੇ ਮਹਾਰਾਜ ਖੁਸ਼ ਹੁੰਦੇ ਨੇ ਪਰਮੇਸ਼ਰ ਦਾ ਨਾਮ ਜਪਣ ਨਾਲ, ਮਹਾਰਾਜ ਜੀਆਂ ਨੂੰ ਧੰਨ ਆਖਣ ਨਾਲ। ਸੋ ਵੀਰ ਕਹਿੰਦਾ ਮੈਂ ਇੱਥੇ ਆ ਕੇ ਵਿਸਾਰ ਦਿੱਤਾ ਸੀ ਮਹਾਰਾਜ ਨੂੰ, ਸ਼ਹੀਦਾਂ ਸਿੰਘਾਂ ਨੂੰ ਵਿਸਾਰ ਦਿੱਤਾ ਸੀ, ਕਿਉਂਕਿ ਪੈਸਾ ਆਪਣੇ ਆਪ ਆਉਣ ਲੱਗ ਪਿਆ। ਤੇ ਜਿਵੇਂ ਖਾਲਸਾ ਜੀ ਮਹਾਰਾਜ ਜੀਆਂ ਦੇ ਪਰਥਾਏ ਬਚਨ ਵੀ ਆਉਂਦੇ ਭਾਈ ਬਾਲੇ ਵਾਲੀ ਸਾਖੀ ਦੇ ਵਿੱਚ ਵੀ ਅਕਾਲ ਪੁਰਖ ਮਹਾਰਾਜ ਨੇ ਕਿਹਾ ਵੀ ਜਿਨ੍ਹਾਂ ਨੂੰ ਮੈਂ ਮਾਇਆ ਦੇ ਦਿੰਦਾ ਉਹ ਤੇ ਮੇਰੇ ਨਾਂ ਨੂੰ ਏਦਾਂ ਭੁੱਲ ਜਾਂਦੇ ਜਿੱਦਾਂ ਮੈਂ ਹੁੰਦਾ ਹੀ ਨਹੀਂ ਆ। ਇਹ ਬਚਨ ਉਹਦੇ ਵਿੱਚ ਆਉਂਦੇ ਖਾਲਸਾ ਜੀ ਕਿ ਜਿਨ੍ਹਾਂ ਨੂੰ ਮੈਂ ਮਾਇਆ ਦੇ ਦੇਵਾਂ, ਸੁੱਖ ਦੇ ਦੇਵਾਂ, ਉਹ ਤੇ ਫਿਰ ਮੈਨੂੰ ਏਦਾਂ ਵਿਸਾਰਦੇ ਆ ਕਿ ਜਿਵੇਂ ਮੈਂ ਧਰਤੀ ਤੇ ਹੈ ਹੀ ਨਹੀਂ, ਮੇਰੀ ਕੋਈ ਹੋਂਦ ਹੀ ਨਹੀਂ। ਇਹ ਮਹਾਰਾਜ ਅਕਾਲ ਪੁਰਖ ਦੇ ਬੋਲ ਨੇ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਕਹਿ ਰਹੇ। ਤੇ ਜਿਨ੍ਹਾਂ ਨੂੰ ਮਹਾਰਾਜ ਕਹਿੰਦੇ ਫਿਰ ਮੈਂ ਥੋੜ੍ਹਾ ਜਿਹਾ ਉੱਥੇ ਕੁ ਰੱਖਦਾ ਆ, ਵਿਘਨ ਪਾ ਕੇ ਰੱਖਦਾ ਆ, ਉਹ ਫਿਰ ਮੈਨੂੰ ਯਾਦ ਕਰਦੇ ਕਿ ਮਹਾਰਾਜ ਸਾਡੇ ਵਿਘਨ ਕੱਟ। ਤੇ ਪਰ ਜਦੋਂ ਮੈਂ ਵਿਘਨ ਕੱਟ ਦਿੰਦਾ, ਉਹ ਲੋਕੀ ਫਿਰ ਉਹੋ ਜਿਹੇ ਨਮਕ ਹਰਾਮੀ ਅਕਿਰਤ ਘਣ, ਜਦੋਂ ਸੁੱਖ ਆ ਜਾਂਦਾ ਫਿਰ ਮੈਨੂੰ ਵਿਸਾਰ ਦਿੰਦੇ। ਤਾਂਹੀਓ ਮਹਾਰਾਜ ਜੀ ਨੇ ਕਹਿਣਾ ਕੀਤਾ ਨਾ, ਦੁੱਖ ਦਾਰੂ ਸੁੱਖ ਰੋਗ ਭਇਆ। ਇਹ ਸੁੱਖ ਰੋਗ ਬਣ ਕੇ ਖਾਲਸਾ ਜੀ ਬੰਦੇ ਕੋਲ ਆਉਂਦਾ ਹੈ, ਤੇ ਜਿਹੜਾ ਦੁੱਖ ਹੈ ਉਹ ਦਾਰੂ ਬਣ ਕੇ ਆਉਂਦਾ, ਕਿਉਂਕਿ ਉਸ ਵੇਲੇ ਵਾਹਿਗੁਰੂ ਜੀ ਦੀ ਯਾਦ ਆ ਜਾਂਦੀ। ਸੋ ਵੀਰ ਕਹਿੰਦਾ ਕਿ ਮੈਂ ਬੜੇ ਸਮੇਂ ਤੋਂ ਨਾ ਇੱਦਾਂ ਟਰਾਈਆਂ ਕਰਦਾ ਸਾਂ, ਪਰ ਕੋਈ ਕਾਰਜ ਹੱਲ ਨਹੀਂ ਹੋਇਆ। ਕਹਿੰਦੇ ਵੀ ਮੈਂ ਨਾ ਇੱਥੇ ਗੁਰਦੁਆਰਾ ਸਾਹਿਬ ਗਿਆ, ਉੱਥੇ ਬਾਹਰ ਉੱਥੇ ਜਾ ਕੇ ਅਰਦਾਸ ਬੇਨਤੀ ਪਾਠੀ ਸਿੰਘ ਕੋਲੋਂ ਕਰਵਾਈ। ਤੇ ਉਹ ਪਹਿਲਾਂ ਹੀ ਜਿਹੜੇ ਪਾਠੀ ਸਿੰਘ ਸੀ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਸੀ, ਤੇ ਉਹਨਾਂ ਦੀ ਸ਼ਰਧਾ ਬਾਬਾ ਦੀਪ ਸਿੰਘ ਸਾਹਿਬ ਤੇ ਬਹੁਤ ਜ਼ਿਆਦਾ ਸੀ। ਤੇ ਜਿਵੇਂ ਮਹਾਰਾਜ ਨੇ ਆਪ ਮਿਲਾਇਆ ਹੋਵੇ, ਉਹ ਕਹਿਣ ਲੱਗੇ ਵੀ ਤੁਸੀਂ ਕਿੱਥੋਂ ਦੇ ਆ, ਸਾਰਾ ਪੁੱਛਿਆ ਦੱਸਿਆ ਵੀ ਅਸੀਂ ਇੱਦਾਂ ਵੀ ਮੇਰਾ ਪਰਿਵਾਰ ਸ਼ਹੀਦਾਂ ਨੂੰ ਮੰਨਦਾ, ਬਾਬਾ ਨੋਧ ਸਿੰਘ ਸਾਹਿਬ, ਬਾਬਾ ਦੀਪ ਸਿੰਘ ਸਾਹਿਬ ਨੂੰ। ਉਹ ਬੜੇ ਖੁਸ਼ ਹੋਏ। ਉਹ ਕਹਿੰਦੇ ਵੀ ਫਿਰ ਤਾਂ ਲੈ, ਫਿਰ ਕਿਹੜੀ ਗੱਲ ਹੈ, ਤੂੰ ਇੱਦਾਂ ਕਰ, ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਮੇਰੇ ਤੇ ਕਿਰਪਾ ਕਰੋ, ਬਾਬਾ ਨੋਧ ਸਿੰਘ ਸਾਹਿਬ ਜੀ ਕਿਰਪਾ ਕਰੋ, ਮੈਂ ਤੁਹਾਡੇ ਘੋੜਿਆਂ ਨੂੰ ਮਹਾਰਾਜ ਚਣਾ ਪਾਵਾਂਗਾ, ਮਹਾਰਾਜ ਤੁਹਾਡੇ ਸਮਾਧੇ ਵਾਸਤੇ ਸਤਿਗੁਰੂ ਜੀ ਚੋਲਾ ਭੇਜਾਂਗਾ, ਭੇਟ ਕਰਾਂਗਾ, ਤੇ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਸਥਾਨ ਤੇ ਸ੍ਰੀ ਅਖੰਡ ਪਾਠ ਸਾਹਿਬ ਦਾ ਪਾਠ ਕਰਾਵਾਂਗਾ, ਮੇਰੇ ਤੇ ਕਿਰਪਾ ਕਰੋ। ਤੇ ਖਾਲਸਾ ਜੀ ਉਹ ਵੀਰ ਦੱਸਦਾ, ਕਹਿੰਦੇ ਮੈਨੂੰ ਨਾ ਉਹਨਾਂ ਰਸਤੇ ਪਾ ਦਿੱਤਾ, ਵੀ ਉਸ ਜਿਹੜੇ ਗ੍ਰੰਥੀ ਸਿੰਘ ਸੀ ਉਹਨਾਂ ਰਸਤੇ ਪਾ ਦਿੱਤਾ। ਕਹਿੰਦੇ ਮੈਂ ਸ਼ਾਮਾਂ ਨੂੰ ਨਾ ਪਾਠ ਕਰਦਾ ਹੁੰਦਾ ਸੀ, ਸਵੇਰੇ ਜਪਜੀ ਸਾਹਿਬ ਦਾ, ਸ਼ਾਮਾਂ ਨੂੰ ਰਹਿਰਾਸ ਦਾ ਪਾਠ ਪੜ੍ਹ ਕੇ ਹੀ ਸੌਣਾ। ਕਹਿੰਦੇ ਮੈਂ ਪਾਠ ਕੀਤਾ, ਖੜ੍ਹ ਕੇ ਅਰਦਾਸ ਕੀਤੀ, ਅਰਦਾਸ ਦੇ ਵਿੱਚ ਆਪੇ ਹੀ ਬੋਲਿਆ ਗਿਆ ਕਿ ਬਾਬਾ ਨੋਧ ਸਿੰਘ ਸਾਹਿਬ ਜੀ ਕਿਰਪਾ ਕਰੋ, ਮਹਾਰਾਜ ਜੀ ਦਇਆ ਕਰੋ, ਮੈਂ ਤੁਹਾਡੇ ਘੋੜਿਆਂ ਨੂੰ ਮਹਾਰਾਜ ਰਸਤ ਬਸਤ ਭੇਜਾਂਗਾ, ਸੱਚੇ ਪਾਤਸ਼ਾਹ ਤੁਹਾਡੇ ਸਮਾਧੇ ਦੇ ਚੋਲੇ ਭੇਜਾਂਗਾ, ਭੇਟਾ ਕਰਾਂਗਾ, ਤੇ ਇੱਕ ਪਾਠ ਆਪ ਜੀ ਦੇ ਚਰਨਾਂ ਵਿੱਚ ਮਹਾਰਾਜ ਜੀ ਜ਼ਰੂਰ ਕਰਾਵਾਂਗਾ, ਮੇਰਾ ਲਾਇਸੈਂਸ ਜਿਹੜਾ ਬਣ ਜਾਵੇ।
ਕਹਿੰਦਾ ਮੈਂ ਅਰਦਾਸ ਕੀਤੀ ਤੇ ਮੇਰੀ ਉੱਥੇ ਜਿਹੜੇ ਲੱਗੀ ਹੋਈ ਸੀ ਫਾਈਲ ਲਾਇਸੈਂਸ ਦੇ ਵਿੱਚ, ਤੇ ਮਹਾਰਾਜ ਦੀ ਕਿਰਪਾ ਵਰਤੀ। ਮੇਰੀ ਟਰਾਈ ਸੀਗੀ, ਪਹਿਲਾਂ ਮੈਂ ਫੇਲ ਹੋ ਗਿਆ ਸਾਂ, ਦੂਜੀ ਵਾਰੀ ਮਨ ਵਿੱਚ ਡਰ ਸੀ। ਕਹਿੰਦੇ ਮੈਂ ਸ਼ਹੀਦਾਂ ਨੂੰ ਯਾਦ ਕਰਕੇ ਗਿਆ, ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰੂ ਨੇ ਦਇਆ ਕੀਤੀ। ਉਹ ਵੀਰ ਕਹਿੰਦਾ ਕਿ ਕੱਲ੍ਹ ਨੂੰ ਜਿਵੇਂ ਮੇਰਾ ਟੈਸਟ ਸੀਗਾ ਡਰਾਈਵਿੰਗ ਦਾ, ਤੇ ਕਹਿੰਦੇ ਉਹ ਤੋਂ ਇੱਕ ਦਿਨ ਪਹਿਲਾਂ ਨਾ ਵੀ ਮੈਨੂੰ ਪਤਾ ਲੱਗਾ ਵੀ ਸ਼ਹੀਦੀ ਦੇਗ ਮਹਾਰਾਜ ਦੇ ਚਰਨਾਂ ਵਿੱਚ ਕਰਾਈ ਦੀ ਆ। ਕਹਿੰਦਾ ਵੀ ਮੈਂ ਨਾ ਆਪਣੇ ਯਾਰ ਮਿੱਤਰ ਨੂੰ ਕਿਹਾ ਵੀ ਮੈਂ ਤੈਨੂੰ ਮਾਇਆ ਭੇਜਦਾ ਜਾਂ ਘਰੋਂ ਲੈ ਕੇ ਤੇ ਬਾਬਾ ਨੋਧ ਸਿੰਘ ਸਾਹਿਬ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਇਹਨਾਂ ਸ਼ਹੀਦੀ ਦੇਗ ਕਰਵਾ ਕੇ ਆ। ਮਹਾਰਾਜ ਦੇ ਚਰਨਾਂ ਵਿੱਚ ਸਤਿਗੁਰੂ ਦੀ ਦਇਆ ਸਦਕਾ ਉਹ ਮੇਰਾ ਮਿੱਤਰ ਜਿਹੜਾ ਉਦਣ ਹੀ ਚਲਾ ਗਿਆ ਤੇ ਕਰਾ ਕੇ ਆਇਆ। ਉਸੇ ਰਾਤ ਅਰਦਾਸ ਹੋ ਗਈ। ਅਗਲੇ ਦਿਨ ਮੇਰਾ ਜਿਹੜਾ ਟੈਸਟ ਸੀਗਾ ਡਰਾਈਵਿੰਗ ਦਾ, ਤੇ ਸ਼ਹੀਦਾਂ ਸਿੰਘਾਂ ਨੇ ਐਸੀ ਕਿਰਪਾ ਕੀਤੀ ਖਾਲਸਾ ਜੀ, ਜਿਹੜੀ ਮੇਰਾ ਜਿਹੜਾ ਟੈਸਟ ਸੀ ਜਦੋਂ ਮੈਂ ਪਹਿਲਾਂ ਫੇਲ ਹੋਇਆ ਸਾਂ, ਮਨ ਵਿੱਚ ਡਰ ਸੀ, ਪਰ ਐਸੀ ਮਹਾਰਾਜ ਨੇ ਕਿਰਪਾ ਕੀਤੀ, ਮਨ ਵਿੱਚ ਇੱਕ ਕਿਣਕੇ ਮਾਤਰ ਵੀ ਡਰ ਨਹੀਂ ਆਇਆ ਤੇ ਮੇਰਾ ਜਿਹੜਾ ਲਾਇਸੈਂਸ ਸੀ ਉਹ ਜਿਹੜਾ ਟੈਸਟ ਸੀ ਉਹ ਵੀ ਪਾਸ ਮੈਂ ਕਰ ਗਿਆ, ਮੇਰਾ ਲਾਇਸੈਂਸ ਬਣ ਗਿਆ। ਮਹਾਰਾਜ ਦੀ ਕਿਰਪਾ ਨਾਲ ਮੈਨੂੰ ਕਿਰਤ ਬਿਰਤ ਇੱਥੇ ਉਹੀ ਮਿਲ ਗਈ ਜਿਹੜੀ ਮੈਂ ਇੱਛਾ ਧਾਰੀ ਸੀ। ਸ਼ਹੀਦਾਂ ਸਿੰਘਾਂ ਨੇ ਮੈਨੂੰ ਉਹੀ ਕੁਝ ਬਖਸ਼ ਦਿੱਤਾ ਜੋ ਮਨ ਵਿੱਚ ਸੋਚਿਆ ਸੀ, ਮਹਾਰਾਜ ਨੇ ਦਇਆ ਕੀਤੀ। ਸੋ ਖਾਲਸਾ ਜੀ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸਾਰੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਵਾਲਾ ਅਕਾਲ ਪੁਰਖ ਵਾਹਿਗੁਰੂ ਹੈ। ਸਾਰੀਆਂ ਇੱਛਾਵਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨਿਤਾ ਪ੍ਰਤ ਪੂਰੀਆਂ ਝਟਪਟ ਕਰ ਦਿੰਦੇ, ਜਿਹੜਾ ਪ੍ਰੇਮ ਕਰਦਾ, ਸ਼ਰਧਾ ਰੱਖਦਾ, ਭਰੋਸਾ ਰੱਖਦਾ। ਉਹ ਵੀਰ ਦਾ ਭਰੋਸਾ ਸੀ, ਉਹਨੇ ਆਪਣੀ ਗਲਤੀ ਵੀ ਮਹਾਰਾਜ ਦੇ ਕੋਲੇ ਮੰਨੀ ਕਿ ਮਹਾਰਾਜ ਜੀ, ਮੈਂ ਇੱਥੇ ਆ ਕੇ ਸੁੱਖ ਵਿੱਚ ਲੱਗ ਕੇ ਤੁਹਾਨੂੰ ਵਿਸਾਰ ਦਿੱਤਾ, ਮੇਰੇ ਤੇ ਕਿਰਪਾ ਕਰੋ, ਮੇਰਾ ਕਾਰਜ ਸਫਲਾ ਹੋਵੇ। ਤੇ ਖਾਲਸਾ ਜੀ, ਉਹ ਦਾਸ ਨਾਲ ਵੀਰ ਜੁੜਿਆ ਵੀ ਹੋਇਆ। ਮਹਾਰਾਜ ਦੀ ਕਿਰਪਾ ਨਾਲ ਜਿਵੇਂ ਝੰਡੇਰ ਪਿੰਡ ਆਪਾਂ ਘਰ ਬਣਾ ਰਹੇ ਸੀ, ਉਹਦੇ ਵਿੱਚ ਵੀ ਉਹਨਾਂ ਨੇ ਯੋਗਦਾਨ ਪਾਇਆ ਸੇਵਾ ਦਾ। ਉਵੇਂ ਵੀ ਖਾਲਸਾ ਜੀ ਹੋਰ ਵੀ ਜਿਵੇਂ ਆਪਾਂ ਗਰੀਬ ਗੁਰਬਿਆਂ ਨੂੰ ਰਾਸ਼ਨ ਦਿੰਦੇ ਹਾਂ, ਉਹਦੇ ਵਿੱਚ ਵੀ ਸੇਵਾ ਭੇਜਦਾ ਵੀਰ। ਮਹਾਰਾਜ ਦੀ ਕਿਰਪਾ ਸਦਕਾ, ਸਤਿਗੁਰੂ ਦੀ ਦਇਆ ਸਦਕਾ ਬਹੁਤ ਚੜ੍ਹਦੀ ਕਲਾ ਉਹ ਵੀਰ ਦੀ ਹੋਈ। ਉਹਨਾਂ ਦਾ ਅਖੰਡ ਪਾਠ ਸਾਹਿਬ ਵੀ ਦਾਸ ਨੇ ਹੀ ਖਾਲਸਾ ਜੀ ਉੱਥੇ ਕਰਾਉਣਾ ਕੀਤਾ। ਮਹਾਰਾਜ ਦੀ ਕਿਰਪਾ ਵਰਤੀ, ਉਹ ਵੀਰ ਦੇ ਸਭੇ ਕਾਰਜ ਸਫਲੇ ਹੋਏ। ਤੇ ਹੁਣ ਖਾਲਸਾ ਜੀ ਟਰੱਕ ਚਲਾਉਂਦਾ ਤੇ ਮਹਾਰਾਜ ਦੀ ਕਿਰਪਾ ਨਾਲ ਗੁਰਸਿੱਖ ਬਣਿਆ ਹੋਇਆ। ਪਹਿਲਾਂ ਦਾੜ੍ਹਾ ਕੇਸ ਨਹੀਂ ਸੀ, ਹੁਣ ਸਤਿਗੁਰੂ ਦੀ ਦਇਆ ਹੋਈ, ਬਾਣੀ ਸੁਣਦਾ ਹੈ, ਬਾਣੀ ਪੜ੍ਹਦਾ ਹੈ। ਬਹੁਤ ਮਹਾਰਾਜ ਨੇ ਕਿਰਪਾ ਕੀਤੀ। ਇਹੋ ਅਰਦਾਸ ਹੈ ਸਤਿਗੁਰੂ ਜੀਆਂ ਦੇ ਚਰਨਾਂ ਵਿੱਚ, ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੂਰ ਸਿੰਘ ਸਾਹਿਬ ਜੀਆਂ ਦੇ ਚਰਨਾਂ ਵਿੱਚ ਕਿ ਭਾਈ ਮਹਾਰਾਜ ਗੁਰਸਿੱਖੀ ਜੀਵਨ ਸਾਰਿਆਂ ਨੂੰ ਬਖਸ਼ਣ, ਸਤਿਗੁਰੂ ਆਪਣੇ ਨਾਮ ਦਾ ਪਸਾਰਾ ਕਰਵਾਉਣ, ਕਿਉਂਕਿ ਖਾਲਸਾ ਜੀ ਸੁੱਖ ਨਹੀਂ ਹੈ ਨਾਮ ਤੋਂ ਬਿਨਾਂ। ਨਾਮ ਤੋਂ ਬਿਨਾਂ ਕੋਈ ਸਹਾਰਾ ਆਸਰਾ ਨਹੀਂ ਹੈ। ਨਾਮ ਤੋਂ ਬਿਨਾਂ ਵਿਘਨ ਹੀ ਵਿਘਨ ਲੱਗਦੇ ਹਨ, ਸਿਰਫ ਨਾਮ ਹੀ ਹੈ ਸਾਰੇ ਵਿਘਨਾਂ ਤੋਂ ਬਚਾਉਣ ਵਾਲਾ। ਇਹਨਾਂ ਤੱਤੀਆਂ ਹਵਾਵਾਂ ਤੋਂ ਬਚਾਉਣ ਵਾਲਾ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਹੀ ਹੈ ਖਾਲਸਾ ਜੀ। ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਰਣੀ ਪੈ ਜਾਈਏ, ਪਾਰ ਬ੍ਰਹਮ ਪਰਮੇਸ਼ਰ ਦੀ ਸ਼ਰਣੀ ਪਈਏ, ਫਿਰ ਖਾਲਸਾ ਜੀ ਤੱਤੀ ਵਾ ਨਹੀਂ ਲੱਗਦੀ। ਤਾਤੀ ਵਾਉ ਨ ਲੱਗਈ, ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰੈ ਰਾਮ ਕਾਰ ਦੁਖ ਲੱਗੇ ਨਾ ਭਾਈ। ਮਹਾਰਾਜ ਦੀ ਕਿਰਪਾ ਵਰਤਦੀ ਹੈ।
ਔਖੀ ਘੜੀ ਨਾ ਦੇਖਣ ਦੇਈਂ, ਆਪਣਾ ਬਿਰਦ ਸੰਭਾਲੇ। ਉਹ ਪਰਮੇਸ਼ਰ ਔਖੀ ਘੜੀ ਨਹੀਂ ਵੇਖਣ ਦਿੰਦਾ, ਆਪਣਾ ਬਿਰਦ ਸੰਭਾਲਦਾ ਹੈ, ਜਿਹੜਾ ਕੋਈ ਉਹਨੂੰ ਯਾਦ ਕਰਦਾ, ਜਿਹੜਾ ਉਹਦੇ ਨਾਲ ਪ੍ਰੇਮ ਕਰਦਾ। ਸੋ ਪਰਮੇਸ਼ਰ ਵਾਹਿਗੁਰੂ ਜੀ ਨਾਲ ਸਦਾ ਹੀ ਪ੍ਰੇਮ ਰੱਖੀਏ, ਪਿਆਰ ਰੱਖੀਏ, ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕਰੀਏ, ਮਹਾਰਾਜ ਜੀਆਂ ਦੇ ਦਰਸ਼ਨ ਦੀਦਾਰ ਕਰੀਏ। ਖਾਲਸਾ ਜੀ, ਐਵੇਂ ਸਤਿਗੁਰੂ ਮਹਾਰਾਜ ਸਾਰਿਆਂ ਦੀ ਇੱਛਾਵਾਂ ਦੀ ਪੂਰਤੀ ਕਰਦੇ। ਸੋ ਸੱਚੇ ਪਾਤਸ਼ਾਹ ਦਇਆ ਕਰਦੇ ਸਾਰਿਆਂ ਉੱਤੇ, ਜਿਹੜਾ ਕੋਈ ਝੁਕ ਜਾਂਦਾ ਹੈ। ਖਾਲਸਾ ਜੀ, ਮਨ ਨੀਵਾਂ ਕਰਕੇ ਕੋਈ ਮਹਾਰਾਜ ਦੇ ਦਰ ਆਵੇ, ਉਹਦੀ ਅਰਦਾਸ ਜ਼ਰੂਰ ਪ੍ਰਵਾਨ ਹੁੰਦੀ। ਹਾਂ, ਜੇ ਕਈ ਇਦਾਂ ਦੇ ਨੇ ਖਾਲਸਾ ਜੀ ਵੀ ਠੀਕ ਠਾਕ ਹੈ ਜੀ, ਮਾਇਆ ਭੇਜ ਦਿੱਤੀ, ਪਾਠ ਕਰਾ ਦਿਓ ਜੀ, ਚੰਡੀ ਦਾ ਪਾਠ ਕਰਾ ਦਿੱਤਾ ਖਾਲਸਾ ਜੀ, ਕੁਝ ਨਹੀਂ, ਠੀਕ ਹੈ ਜੀ, ਸੱਤ ਬਚਨ, ਬਸ ਇੱਥੋਂ ਤੱਕ ਹੀ ਉਹਨਾਂ ਦੀ ਬਿਰਤੀ ਖਲੋਤੀ। ਉਹ ਕੁਛ ਨਹੀਂ ਭਾਈ ਅੱਗੇ ਵੀ ਮਹਾਰਾਜ ਦੇ ਚਰਨਾਂ ਵਿੱਚ ਅਸੀਂ ਇਹ ਸੁੱਖਦੇ ਹਾਂ ਕਿ ਅਸੀਂ ਪਾਠ ਕਰਿਆ ਕਰਾਂਗੇ, ਅਸੀਂ ਨਿਤਾ ਪ੍ਰਤ ਚੰਡੀ ਦਾ ਜਾਪ ਇੱਕ ਕਰਿਆ ਕਰਾਂਗੇ, ਜਾਂ ਅਸੀਂ ਜਪਜੀ ਸਾਹਿਬ ਦੇ 5 ਪਾਠ ਕਰਿਆ ਕਰਾਂਗੇ। ਕੁਛ ਨਹੀਂ ਖਾਲਸਾ ਜੀ, ਮਹਾਰਾਜ ਅਗਾੜੀ ਭੇਟਾ ਰੱਖਦੇ ਤੇ ਸੁੱਖ ਭਾਲਦੇ ਫਿਰਦੇ ਹਾਂ, ਕਿਵੇਂ ਸੁੱਖ ਪ੍ਰਾਪਤ ਹੋਣ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਖੁਸ਼ੀ ਉਦੋਂ ਪ੍ਰਾਪਤ ਹੁੰਦੀ ਹੈ ਖਾਲਸਾ ਜੀ, ਜਦੋਂ ਅਸੀਂ ਮਹਾਰਾਜ ਨਾਲ ਪ੍ਰੇਮ ਕਰਦੇ ਹਾਂ, ਸਤਿਗੁਰੂ ਦੇ ਚਰਨਾਂ ਵਿੱਚ ਭੇਟਾ ਰੱਖਦੇ ਹਾਂ ਖੁਸ਼ੀ ਨਾਲ ਕਿ ਮਹਾਰਾਜ ਚਰਨਾਂ 'ਚ ਭੇਟਾ ਤੁਹਾਡੇ ਪ੍ਰਵਾਨ ਕਰਿਓ, ਅਸੀਂ ਸੁਖਮਨੀ ਸਾਹਿਬ ਦੇ ਨਿਤਾ ਪ੍ਰਤ 2 ਪਾਠ ਕਰਿਆ ਕਰਾਂਗੇ, ਮੂਲ ਮੰਤਰ ਦਾ ਜਾਪ ਕਰਿਆ ਕਰਾਂਗੇ। ਐਵੇਂ ਮਹਾਰਾਜ ਜੀ ਰੀਝਦੇ ਖੁਸ਼ ਹੁੰਦੇ। ਸੋ ਸੱਚੇ ਪਾਤਸ਼ਾਹ ਦਇਆ ਕਰਨ ਸਾਰਿਆਂ ਨੂੰ ਭਾਈ, ਮਹਾਰਾਜ ਦੀਨ ਦੁਨੀ ਦੇ ਪਾਤਸ਼ਾਹ ਸੁੱਖ ਵਰਤਾਉਣ, ਜਿਹੜੇ ਜਿਹੜੇ ਭਾਈ ਸੇਵਾ ਭੇਜਦੇ। ਸਭ ਤੋਂ ਵੱਡੀ ਗੱਲ ਇਹ, ਉਹਨਾਂ ਵਾਸਤੇ ਮਹਾਰਾਜ ਦੇ ਚਰਨਾਂ ਵਿੱਚ ਸਦਾ ਹੀ ਅਰਦਾਸ ਹੈ। ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੂਰ ਸਿੰਘ ਸਾਹਿਬ, ਉਹਨਾਂ ਵੀਰਾਂ ਭੈਣਾਂ ਨੂੰ ਚੜ੍ਹਦੀ ਕਲਾ, ਉਹਨਾਂ ਦੇ ਕੰਮਾਂ ਕਾਜਾਂ ਨੂੰ ਚੜ੍ਹਦੀ ਕਲਾ ਵਿੱਚ ਮਹਾਰਾਜ ਰੱਖਣ, ਉਹਨਾਂ ਦੇ ਘਰਾਂ ਵਿੱਚ ਸੁੱਖ ਵਰਤਾਉਣ, ਚੜ੍ਹਦੀ ਕਲਾ ਮਹਾਰਾਜ ਗੁਰਸਿੱਖੀ ਜੀਵਨ ਉਹਨਾਂ ਨੂੰ ਬਖਸ਼ਣ। ਜਿਹੜੇ ਦਾਸਰੇ ਨੂੰ ਖਾਲਸਾ ਜੀ ਗਰੀਬ ਗੁਰਬਿਆਂ ਦੀ ਸੇਵਾ ਵਾਸਤੇ ਮਾਇਆ ਭੇਜਦੇ, ਜਾਂ ਝੰਡੇਰ ਪਿੰਡ ਜਿਹੜਾ ਘਰ ਬਣਦਾ ਉਹਦੇ ਵਾਸਤੇ ਮਾਇਆ, ਜਾਂ ਹੋਰਾਂ ਕਾਰਜਾਂ ਵਾਸਤੇ ਜਿਹੜਾ ਮਾਇਆ ਭੇਜਦੇ ਭਾਈ, ਉਹਨਾਂ ਦਾ ਦਿਲੋਂ ਧੰਨਵਾਦ ਹੈ। ਤੇ ਕਲਗੀਧਰ ਸੁਆਮੀ ਮਹਾਰਾਜ ਤੇ ਮਾਤਾ ਜੀ ਮਾਤਾ ਸਾਹਿਬ ਦੇਵਾਂ ਕੌਰ ਜੀਆਂ ਦੇ ਚਰਨਾਂ ਵਿੱਚ ਹਮੇਸ਼ਾ ਹੀ ਅਰਦਾਸ ਹੈ ਕਿ ਮਹਾਰਾਜ ਉਹਨਾਂ ਦੀ ਚੜ੍ਹਦੀ ਕਲਾ ਕਰਨੀ, ਕੋਈ ਵਿਘਨ ਤਰੁੱਟੀ ਨਾ ਆਉਣ ਦੇਣੀ, ਕੰਮਾਂ ਕਾਜਾਂ ਵਿੱਚ ਮਹਾਰਾਜ ਬਰਕਤਾਂ ਬਖਸ਼ਣੀਆਂ, ਕਿਉਂਕਿ ਖਾਲਸਾ ਜੀ ਵੱਡੇ ਦਿਲ ਹਨ ਤਾਂਹੀਓ ਸੇਵਾ ਹੁੰਦੀ ਹੈ, ਉਵੇਂ ਖਾਲਸਾ ਜੀ ਨਹੀਂ ਰੁਪਈਆ ਨਿਕਲਦਾ। ਸੋ ਮਹਾਰਾਜ ਦੀਨ ਦੁਨੀ ਦੇ ਮਾਲਕ ਉਹਨਾਂ ਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖਣ। ਸੋ ਆਪ ਸੰਗਤਾਂ ਦੇ ਖਾਲਸਾ ਜੀ ਸਹਿਯੋਗ ਦੇ ਨਾਲ ਹੀ ਸਾਰੇ ਕਾਰਜ ਨੇ। ਦਾਸਰੇ ਦੇ ਕੋਲ ਆਪਣਾ ਕੁਛ ਨਹੀਂ, ਆਪ ਜੀ ਦਾ ਪਿਆਰ ਹੀ ਹੈ, ਆਪ ਜੀ ਦਾ ਸਤਿਕਾਰ ਹੈ, ਤੇ ਜਿਹੜੇ ਸੇਵਾ ਕਰਦੇ ਹੋ ਤੇ ਖਾਲਸਾ ਜੀ ਆਪਣੇ ਪੱਲੇ, ਦਾਸ ਦੇ ਪੱਲੇ ਕੁਛ ਵੀ ਨਹੀਂ, ਆਪ ਜੀ ਸੇਵਾ ਭੇਜਦੇ ਹੋ ਤੇ ਕਾਰਜ ਹੁੰਦੇ ਨੇ। ਸੋ ਮਹਾਰਾਜ ਸੱਚੇ ਪਾਤਸ਼ਾਹ ਸਤਿਗੁਰੂ ਆਪ ਜੀ ਦੀ ਜਿਹੜੀ ਸੇਵਾ ਭੇਜੀ ਥਾਏਂ ਪਾਉਣ, ਤੇ ਮਹਾਰਾਜ ਐਵੇਂ ਖਾਲਸਾ ਜੀ ਆਪਣੇ ਕੋਲ ਸੇਵਾ ਲੈਂਦੇ ਰਹਿਣ, ਕਿਉਂਕਿ ਗਰੀਬ ਗੁਰਬੇ ਪਰਿਵਾਰ ਬਹੁਤ ਨੇ। ਹੁਣ ਜਿਹੜਾ ਝੰਡੇਰੀ ਪਿੰਡ ਹੈ ਖਾਲਸਾ ਜੀ, ਉਹ ਜਿਹੜਾ ਘਰ ਹੈ ਮਹਾਰਾਜ ਦੀ ਕਿਰਪਾ ਨਾਲ ਉਹ ਘਰ ਪੂਰਾ ਸੰਪੂਰਨ ਹੋਣ ਹੀ ਵਾਲਾ ਹੈ। ਥੋੜ੍ਹਾ ਬਹੁਤਾ ਉਹਦਾ ਕਾਰਜ ਬਾਕੀ ਹੈ, ਉਹ ਕਰਨ ਤੋਂ ਬਾਅਦ ਦਾਸਰਾ ਉਹਦੀ ਵੀਡੀਓ ਵੀ ਪਾਵੇਗਾ। ਫਿਰ ਖਾਲਸਾ ਜੀ ਇੱਕ ਗ੍ਰੰਥੀ ਸਿੰਘ ਹੈ।
ਉਹਦੇ ਨਾਲ ਮਿਲ ਕੇ, ਉਹਦੇ ਨਾਲ ਵਾਰਤਾਲਾਪ ਸਾਰੀ ਕਰਕੇ, ਉਹ ਵੀਰ ਨੇ ਸਾਰੀ ਉਮਰ ਗ੍ਰੰਥੀ ਸਿੰਘ ਦੀ ਸੇਵਾ ਨਿਭਾਈ ਹੈ ਤੇ ਇੱਕ ਉਹਦੀ ਧੀ ਹੈ ਵਿਚਾਰੇ ਦੀ, ਤੇ ਉਹ ਉਹਦੇ ਸੱਟ ਲੱਗਣ ਕਰਕੇ ਘਰ ਪੈ ਗਿਆ ਉਹ, ਤੇ ਵਿਚਾਰਾ ਨਾ ਉਹਦੇ ਕੋਲੇ ਕੋਈ ਕਿਰਤ ਵਿਰਤ ਹੈ ਤੇ ਨਾ ਹੀ ਘਰ ਹੈ, ਛੱਤ ਚੋਂਦੀ ਹੈ ਬਹੁਤ ਜ਼ਿਆਦਾ। ਤੇ ਦਾਸਰਾ ਉਹਦੀ ਵੀਡੀਓ ਬਣਾ ਕੇ ਵੀ ਤੁਹਾਨੂੰ ਜ਼ਰੂਰ ਭੇਜੇਗਾ। ਮਹਾਰਾਜ ਕਿਰਪਾ ਕਰਨ, ਸਤਿਗੁਰੂ ਦਇਆ ਕਰਨ, ਉਹ ਵੀ ਆਪਾਂ ਖਾਲਸਾ ਜੀ ਕਾਰਜ ਆਰੰਭਾਂਗੇ। ਫਿਰ ਆਪ ਜੀ ਸੰਗਤਾਂ ਦੇ ਸਹਿਯੋਗ ਨਾਲ ਹੀ ਉਹ ਕਾਰਜ ਹੋਣਾ, ਕਿਉਂਕਿ ਆਪ ਸਭ ਜਾਣਦੇ ਹੋ ਵੀ ਭਾਈ ਮਾਇਆ ਭੇਜੋਗੇ ਫਿਰ ਹੀ ਮਹਾਰਾਜ ਦੀ ਕਿਰਪਾ ਨਾਲ ਕੋਈ ਕਾਰਜ ਹੋਵੇਗਾ। ਆਪਣੇ ਤਿਲ ਫੁੱਲ ਭੇਟਾ ਜਿਹੜੀ ਦਸਵੰਧ ਦੀ ਖਾਲਸਾ ਜੀ ਕੱਢਦੇ ਹੋ, ਉਹ ਜ਼ਰੂਰ ਆਪਾਂ ਇਹ ਕਾਰਜ ਵੱਲ ਲਾਈਏ ਕਿ ਆਪਣੇ ਗੁਰਸਿੱਖਾਂ ਦੀ ਬਾਂਹ ਫੜੀਏ, ਕਿਉਂਕਿ ਖਾਲਸਾ ਜੀ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਪਰ ਈਸਾਈ ਧਰਮ ਵਾਲੇ ਲੋਕਾਂ ਦਾ ਜ਼ੋਰ ਲੱਗਾ ਹੋਇਆ ਕਿ ਇਹੋ ਜਿਹੇ ਘਰ ਲੱਭੀਏ। ਜਿਵੇਂ ਆਪਾਂ ਖਾਲਸਾ ਜੀ, ਮੈਂ ਹੁਣ ਨਾਮ ਨਹੀਂ ਲੈਣਾ, ਦੋ ਤਿੰਨ ਪਰਿਵਾਰ ਇਹੋ ਜਿਹੇ ਗਰੀਬ ਗੁਰਬੇ ਦਾਸ ਨਾਲ ਜਿਵੇਂ ਜੁੜੇ ਹੋਏ, ਉਹਨਾਂ ਨੂੰ ਆਪਾਂ ਰਾਸ਼ਨ ਦੀ ਸੇਵਾ ਦਿੰਦੇ ਹਾਂ, ਰਾਸ਼ਨ ਵਗੈਰਾ ਲੈ ਦਿੰਦੇ ਹਾਂ, ਗਰੀਬ ਬਹੁਤ ਨੇ। ਤੇ ਉਹ ਦੱਸਦੇ ਨੇ ਵੀ ਬਾਬਾ ਜੀ ਸਾਡੇ ਘਰ ਮਹੀਨੇ ਮਹੀਨੇ ਬਾਅਦ ਲੋਕ ਗੇੜੇ ਮਾਰਦੇ ਵੀ ਤੁਹਾਨੂੰ 3 ਲੱਖ ਦੇ ਦਿੰਦੇ ਹਾਂ, ਤੁਹਾਨੂੰ 5 ਲੱਖ ਦੇ ਦਿੰਦੇ ਹਾਂ, ਈਸਾਈ ਬਣ ਜਾਓ। ਤੇ ਉਹਨਾਂ ਦੀ ਸ਼ਰਧਾ ਹੈ ਮਹਾਰਾਜ ਦੇ ਘਰ ਉੱਤੇ, ਗੁਰੂ ਨਾਨਕ ਸਾਹਿਬ ਜੀਆਂ ਉੱਤੇ, ਤੇ ਉਹ ਕਹਿੰਦੇ ਨਹੀਂ ਭਾਈ, ਸਾਡੀ ਰੋਟੀ ਸਾਨੂੰ ਮਿਲੀ ਜਾਂਦੀ ਹੈ, ਮਹਾਰਾਜ ਨੇ ਸਾਨੂੰ ਰੋਟੀ ਦਿੱਤੀ ਹੈ, ਅਸੀਂ ਕਿਉਂ ਜਾਈਏ। ਉਹ ਦਾਸ ਨੂੰ ਫੋਨ ਕਰ ਕਰਕੇ ਦੱਸਦੇ ਆ ਵੀ ਉਹ ਕਹਿੰਦੇ ਆ ਵੀ ਤੁਸੀਂ ਈਸਾਈ ਬਣ ਜਾਓ, ਵੀ ਤੁਸੀਂ ਇੱਦਾਂ ਹੀ ਰੱਖੋ, ਦਾੜ੍ਹਾ ਕੇਸ ਕਟਾਉਣ ਦੀ ਲੋੜ ਨਹੀਂ, ਪੱਗਾਂ ਬੰਨੋ, ਆ ਜਾਓ, ਕੋਈ ਗੱਲ ਨਹੀਂ, ਈਸਾਈ ਬਣ ਜਾਓ। ਇੱਕ ਤੇ ਅੰਮ੍ਰਿਤਧਾਰੀ ਪਰਿਵਾਰ ਹੈ, ਉਹਨਾਂ ਨੂੰ ਖਾਲਸਾ ਜੀ ਆ ਕੇ ਕਹਿੰਦੇ ਤੁਸੀਂ ਇੱਦਾਂ ਹੀ ਗਾਤਰਾ ਪਾ ਕੇ ਹੀ ਆਉਣਾ ਉੱਥੇ, ਤੇ ਤੁਸੀਂ ਈਸਾਈ ਬਣ ਜਾਓ, ਜਿੰਨੇ ਪੈਸੇ ਕਹੋ ਅਸੀਂ ਤੁਹਾਨੂੰ ਦੇਵਾਂਗੇ। ਤੇ ਜੇ ਖਾਲਸਾ ਜੀ ਇਹੋ ਜਿਹੇ ਗਰੀਬ ਗੁਰਬਿਆਂ ਦੀ ਆਪਾਂ ਬਾਂਹ ਨਾ ਫੜੀ ਤੇ ਉਹਨਾਂ ਨੇ ਉਧਰ ਧਰਮ ਨੂੰ ਜਾਣਾ ਹੀ ਜਾਣਾ। ਕਈਆਂ ਦੇ ਹਿਰਦੇ ਵਿੱਚ ਪੂਰਾ ਵਿਸ਼ਵਾਸ ਹੈ ਪਾਤਸ਼ਾਹ ਤੇ, ਉਹ ਨਹੀਂ ਜਾਂਦੇ, ਪਰ ਖਾਲਸਾ ਜੀ ਕਈ ਮੇਰੇ ਵਰਗੇ ਵਿਚਾਰੇ ਡੋਲਣ ਵਾਲੇ ਹੁੰਦੇ, ਉਹ ਫਿਰ ਚਲੇ ਜਾਂਦੇ। ਉਹਦੇ ਵਿੱਚ ਆਪਾਂ ਨੂੰ ਘਾਟ ਹੈ ਤੇ ਦਾਸਰਾ ਨਹੀਂ ਚਾਹੁੰਦਾ ਐਵੇਂ ਕਿਸੇ ਨਾਲ ਹੋਵੇ, ਮਹਾਰਾਜ ਦਾ ਪੰਥ ਵਧੇ ਫੁੱਲੇ, ਆਪਾਂ ਉਹਨਾਂ ਦੀ ਬਾਂਹ ਫੜੀਏ, ਸਤਿਗੁਰੂ ਦਇਆ ਕਰਨ। ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।